ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਨੂੰ ਬਣਾ ਕੇ ਉੱਥੋਂ ਗੁਰੂ ਮਹਾਰਾਜ ਨੇ ਆਪਣਾ ਥਾਪੜਾ ਦੇ ਕੇ ਪੰਜਾਬ ਵੱਲ ਭੇਜਿਆ ਸੀ। ਇੱਥੇ ਬੰਦਾ ਬਹਾਦਰ ਨੂੰ ਇਹ ਹਦਾਇਤ ਕੀਤੀ ਸੀ ਕਿ ਤੂੰ ਜੋ ਵੀ ਕਰੇਗਾ ਜਥੇਦਾਰ ਜੀ ਨੂੰ ਪੁੱਛ ਕੇ ਕਰੇਗਾ। ਇਹੋ ਜਿਹੇ ਸਿੰਘ ਵੀ ਨੇ ਜਿਹੜੇ ਅੱਠ ਅੱਠ ਸਾਲ ਦੀ ਉਮਰ ਦੇ ਵਿੱਚ ਦਲ 'ਚ ਆ ਜਾਂਦੇ, ਛੇ ਛੇ ਸਾਲ ਦੀ ਦਲ ਉਮਰ ਦੇ ਵਿੱਚ ਦਲ 'ਚ ਆ ਜਾਂਦੇ। ਉਹ ਆ ਕੇ ਸੰਤਾ ਸਿੰਘ ਜੀ ਨੇ ਖੁਦ ਇਹਨਾਂ ਨੂੰ ਪੜ੍ਹਾਇਆ, ਖੁਦ ਲਿਖਾਇਆ, ਸਾਰੀ ਵਿੱਦਿਆ ਪ੍ਰਾਪਤ ਕਰਵਾਈ, ਸਭ ਕੁਛ ਕੀਤਾ ਉਦੋਂ।
ਠੀਕ ਹੈ ਜੀ। ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ JAGDEEP SINGH SHABADROOP, ਤੁਸੀਂ ਵੇਖ ਰਹੇ ਹੋ ਚੈਨਲ ਸ਼ਬਦਰੂਪ। ਫੇਸਬੁੱਕ ਅਤੇ ਯੂਟਿਊਬ ਦੇ ਮਾਧਿਅਮ ਰਾਹੀਂ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਤੁਹਾਡੇ ਸਾਹਮਣੇ ਅਸੀਂ ਆਪਣਾ ਪੋਡਕਾਸਟ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਜਿਹੜੀ ਸ਼ਖਸੀਅਤ ਮੇਰੇ ਨਾਲ ਬੈਠੇ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਲੰਮਾ ਸਮਾਂ ਆਪਣੇ ਵੱਖੋ ਵੱਖਰੇ ਰੰਗ ਦੇਖੇ, ਦੁਨੀਆ ਦੇਖੀ, ਬਦਲਦੀ ਦੁਨੀਆ ਦੇਖੀ, ਇੱਕ ਪੁਰਾਤਨ ਤੋਂ ਲੈ ਕੇ ਨਵੀਨ ਤੱਕ ਜਿਹੜਾ ਸਮਾਂ ਲੰਘਿਆ ਉਹ ਦੇਖਿਆ। ਮੇਰੇ ਨਾਲ ਨੇ ਬਾਬਾ ਜੀ, ਬਾਬਾ ਨਿਹੰਗ ਸਿੰਘ ਜੀ, ਨਿਹੰਗ ਗੁਰਜੀਤ ਸਿੰਘ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਬਾਬਾ ਜੀ ਦੇ ਜਥੇ ਦੇ ਸਿੰਘ ਨੇ, ਦੋਵੇਂ ਮਹਾਕਾਲ ਸਿੰਘ ਅੱਜ ਸਾਡੇ ਵਿਚਕਾਰ ਪਹੁੰਚੇ ਨੇ ਤੇ ਅੱਜ ਆਪਾਂ ਇਹਨਾਂ ਨਾਲ ਕਰਾਂਗੇ ਇਹਨਾਂ ਦੀ ਜ਼ਿੰਦਗੀ ਦੀਆਂ ਗੱਲਾਂ ਬਾਤਾਂ ਤੇ ਬਾਬਾ ਜੀ ਦੇ ਹੁਣ ਤੱਕ ਦੇ ਸਫ਼ਰ ਬਾਰੇ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਜੀ, ਤੁਸੀਂ ਸਾਡੇ ਸਟੂਡੀਓ 'ਚ ਪਹੁੰਚੇ
ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ, ਜਿਹੜਾ ਤੁਸੀਂ ਸਾਨੂੰ ਇੱਕ ਗਰੀਬ ਨਿਮਾਣੇ ਬੰਦੇ ਨੂੰ ਇੰਨੀ ਵੱਡੀ ਪਦਵੀ ਬਖਸ਼ੀ ਕਿ ਤੁਹਾਨੂੰ ਇੱਥੇ ਤੱਕ ਆਉਣ ਦਾ ਮੌਕਾ ਮਿਲਿਆ।
ਜੀ।
ਬਹੁਤ ਬਹੁਤ ਧੰਨਵਾਦ।
ਤੇ ਅੱਜ ਆਪਾਂ ਬਾਬਾ ਜੀ ਦੇ ਨਾਲ ਗੱਲਾਂ ਕਰਾਂਗੇ ਬਾਬਾ ਜੀ ਦੇ ਜੀਵਨ ਦੇ ਬਾਰੇ। ਬਾਬਾ ਜੀ, ਆਪਾਂ ਬਹੁਤਾ ਸਮਾਂ ਨਹੀਂ ਤੁਹਾਡਾ ਲੈਣਾ ਕਿਉਂਕਿ ਤੁਹਾਡਾ ਸਮਾਂ ਵੀ ਕੀਮਤੀ ਆ, ਤੇ ਸ਼ੁਰੂਆਤ ਕਰਦੇ ਆਪਾਂ ਵੀ ਆਪਣਾ ਜਿਹੜਾ ਬਚਪਨ ਆ, ਜ਼ਿੰਦਗੀ ਆ, ਉਹ ਕਿਵੇਂ ਲੰਘੀ ਆ।
ਇੱਕ ਕਿਸਾਨ ਦਾ ਪੁੱਤਰ ਆ, ਕਿਸਾਨ ਦੇ ਘਰ ਜਨਮ ਲਿਆ, ਕਿਸਾਨੀ ਦਾ ਕੰਮ ਕਰਦੇ ਕਰਦੇ ਜ਼ਿੰਦਗੀ ਬਸਰ ਹੁੰਦੀ ਰਹੀ।
ਹਾਂਜੀ, ਠੀਕ ਹੈ ਜੀ,
ਉਸ ਬਚਪਨ ਸਾਰਾ ਕਿਸਾਨੀ ਦੇ ਵਿੱਚ ਨਿਕਲ ਗਿਆ।
ਠੀਕ ਹੈ ਜੀ, ਠੀਕ ਹੈ ਜੀ,
ਹਾਇਰ ਸੈਕੰਡਰੀ ਪਾਸ ਕੀਤੀ ਉਸ ਟਾਈਮ 'ਤੇ, ਕਿਉਂਕਿ ਪਲੱਸ ਟੂ ਤਾਂ ਉਦੋਂ ਹੈ ਹੀ ਨਹੀਂ ਸੀ।
ਠੀਕ ਹੈ ਜੀ ਜੀ।
ਹਾਂ,
ਅੱਛਾ, ਮਤਲਬ ਤੁਸੀਂ ਉਹ ਸਮੇਂ ਪੜ੍ਹੇ ਹੋ ਜਦੋਂ ਸਿਰਫ ਦਸਵੀਂ ਤੱਕ ਸੀ।
ਦਸਵੀਂ ਤੱਕ ਸੀ। ਉਸ ਤੋਂ ਬਾਅਦ ਫਿਰ I T I ਪਾਸ ਕੀਤੀ ਇਲੈਕਟ੍ਰੀਸ਼ਨ ਦੀ ਟ੍ਰੇਡ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ। ਉਹ ਤੋਂ ਬਾਅਦ ਫਿਰ?
ਫਿਰ ਜੋਬ ਕਰਦੇ ਰਹੇ, ਛੋਟੀ ਮੋਟੀ ਕੋਈ ਜਿਹੜੀ ਮਿਲੀ ਪ੍ਰਾਈਵੇਟ ਜੋਬ ਕੋਈ ਵੀ ਮਿਲ ਗਈ ਉਹ ਕਰ ਲਈ।
ਠੀਕ ਹੈ ਜੀ,
ਬਿਜਲੀ ਬੋਰਡ ਦੇ ਵਿੱਚ ਅਪ੍ਰੈਂਟਿਸਸ਼ਿਪ ਕੀਤੀ ਲਾਈਨਮੈਨ ਦੀ ਦੋ ਸਾਲ ਦੀ।
ਜੀ,
ਉਸ ਤੋਂ ਬਾਅਦ ਫਿਰ ਕੁਛ ਲੁਧਿਆਣੇ ਫੈਕਟਰੀਆਂ ਦੇ ਵਿੱਚ ਕੰਮ ਕੀਤਾ।
ਠੀਕ ਹੈ ਜੀ,
ਉਸ ਤੋਂ ਬਾਅਦ ਇੱਕ ਸਵੀਡਨ ਦੀ ਕੰਪਨੀ ਮਿਲ ਗਈ, ਉਸ ਦੇ ਨਾਲ ਨੈਸਲੇ ਦੇ ਨਾਲ ਮਿਲ ਕੇ ਉਹਦੇ ਨਾਲ ਕਾਫੀ ਸੱਤ ਅੱਠ ਸਾਲ ਦਾ ਸਫ਼ਰ ਉਹਨਾਂ ਦੇ ਨਾਲ ਬਤੀਤ ਕੀਤਾ।
ਜੀ।
ਉਸ ਤੋਂ ਬਾਅਦ ਫਿਰ ਆਪਾਂ ਕਚਹਿਰੀ ਲਾਈਨ ਵਿੱਚ ਆ ਗਏ।
ਠੀਕ ਹੈ ਜੀ। ਕਚਹਿਰੀ ਲਾਈਨ 'ਚ ਕਿਹੜੇ ਸਾਲਾਂ 'ਚ ਤੁਸੀਂ ਕਚਹਿਰੀ ਲਾਈਨ 'ਚ ਨੂੰ ਆਏ?
ਮੈਂ ਕਚਹਿਰੀ ਲਾਈਨ ਦੇ ਵਿੱਚ ਆਇਆ ਜੀ ਸੰਨ ਦੋ ਹਜ਼ਾਰ ਤਿੰਨ ਦੇ ਵਿੱਚ।
ਜੀ।
ਦੋ ਹਜ਼ਾਰ ਤਿੰਨ ਦੇ ਵਿੱਚ ਆ ਕੇ ਮੈਂ ਇੱਥੇ ਸਾਈਕਲ ਸਟੈਂਡ ਦਾ ਠੇਕਾ ਲਿਆ ਸੀਗਾ ਦੋ ਹਜ਼ਾਰ ਚਾਰ ਦੇ ਵਿੱਚ।
ਕਚਹਿਰੀਆਂ 'ਚ।
ਦੋ ਹਜ਼ਾਰ ਚਾਰ ਦੇ ਵਿੱਚ ਸਾਈਕਲ ਸਟੈਂਡ ਦਾ ਠੇਕਾ ਲਿਆ ਸੀ।
ਜੋ ਕਿ ਮਾਰਚ ਛੇ ਤੱਕ ਰੱਖਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਫਤਿਹਗੜ੍ਹ ਤੋਂ ਫੋਟੋ ਸਟੇਟ ਲਗਾ ਲਈ, ਕੁਛ ਸਮਾਂ ਫੋਟੋ ਸਟੇਟ 'ਤੇ ਬਤੀਤ ਕੀਤਾ ਅਤੇ ਉਸ ਤੋਂ ਬਾਅਦ ਫਿਰ ਅਰਜ਼ੀ ਨਵੀਸ ਦਾ ਲਾਇਸੈਂਸ ਲੈ ਲਿਆ।
ਜੀ। ਠੀਕ ਹੈ ਜੀ।
ਉਸ ਤੋਂ ਲੈ ਕੇ ਹੁਣ ਤੱਕ ਦਾ ਸਮਾਂ ਆਪਾਂ ਬਤੌਰ ਅਰਜ਼ੀ ਨਵੀਸ ਖਮਾਣੋ ਕਚਹਿਰੀ ਦੇ ਵਿੱਚ ਬਤੀਤ ਕਰ ਰਹੇ ਹਾਂ।
ਠੀਕ ਹੈ ਜੀ। ਅਤੇ ਇਹ ਸਮਾਂ ਬਦਲਿਆ ਕਿਵੇਂ, ਮਤਲਬ ਵੀ ਬਾਕੀ ਤੁਸੀਂ ਉਹਦੀ ਟ੍ਰੇਨਿੰਗ ਵਗੈਰਾ ਕਿੱਥੋਂ ਲਈ ਫਿਰ?
ਕਸ ਦੀ ਟ੍ਰੇਨਿੰਗ?
ਟਾਈਪਿੰਗ ਦੀ ਜਾਂ ਹੋਰ ਕਚਹਿਰੀਆਂ ਦੇ ਕੰਮ ਦੀ?
ਮੈਂ ਟਾਈਪਿੰਗ ਕਰਦਾ ਨਹੀਂ,
ਹਾਂਜੀ।
ਮੇਰੇ ਕੋਲ ਲਾਇਸੈਂਸ ਸਿਰਫ ਹੱਥਾਂ ਨਾਲ ਹੱਥ ਲਿਖ ਹੱਥ ਨਾਲ ਲਿਖਣ ਦਾ, ਜਾਂ ਵੈਸੇ ਕੰਪਿਊਟਰ ਰੱਖਿਆ ਹੋਇਆ।
ਠੀਕ ਹੈ ਜੀ। ਹਾਂਜੀ।
ਬਤੌਰ ਟਾਈਪਿਸਟ ਮੈਂ ਆਪਣੇ ਬੇਟੇ ਨੂੰ ਨਾਲ ਰੱਖਿਆ ਹੋਇਆ, ਉਹ ਬਤੌਰ ਟਾਈਪਿਸਟ ਕੰਮ ਕਰਦਾ ਉੱਥੇ।
ਮਤਲਬ ਹੁਣ ਤੁਸੀਂ ਬਾਣੇ 'ਚ ਹੀ ਰਹਿੰਦੇ ਹੋ ਉੱਥੇ?
ਹਾਂਜੀ, ਬਾਣੇ।
ਠੀਕ ਹੈ ਜੀ। ਅਤੇ ਆਪਾਂ ਮੇਨ ਮੁੱਦੇ 'ਤੇ ਆਈਏ ਵੀ ਬੁੱਢਾ ਦਲ 'ਚ ਆਉਣ ਦਾ ਸਬੱਬ ਕਦੋਂ ਬਣਿਆ?
ਮੈਂ ਸੰਨ ਦੋ ਹਜ਼ਾਰ ਦਸ ਦੇ ਵਿੱਚ ਬੁੱਢਾ ਦਲ ਦਾ ਅੰਮ੍ਰਿਤਪਾਨ ਕੀਤਾ ਸੀ ਦਮਦਮਾ ਸਾਹਿਬ ਤੋਂ।
ਜੀ।
ਇੱਥੋਂ ਦੀ ਖਮਾਣੋ ਛਾਉਣੀ ਦੇ ਮਹੰਤ ਬਾਬਾ ਹਰਜੀਤ ਸਿੰਘ ਕਲਸੀ ਜੀ ਮੈਨੂੰ ਲੈ ਕੇ ਗਏ ਸੀਗੇ, ਉਹਨਾਂ ਨੇ ਅੰਮ੍ਰਿਤਪਾਨ ਕਰਵਾਇਆ ਸੀ ਉੱਥੇ।
ਠੀਕ ਹੈ ਜੀ। ਠੀਕ ਹੈ ਜੀ।
ਬਸ ਉਸ ਤੋਂ ਬਾਅਦ ਚਲੋ ਚੱਲ ਚੱਲਦੇ ਹਾਂ ਹੌਲੀ ਹੌਲੀ।
ਜੀ। ਮਤਲਬ ਵੀ ਉਦੋਂ ਤੋਂ ਹੀ ਬਾਣੇ 'ਚ ਆ ਗਏ ਸੀਗੇ ਤੁਸੀਂ?
ਨਹੀਂ ਜੀ ਨਹੀਂ, ਬਾਣੇ ਦੇ ਵਿੱਚ ਮੈਂ ਤਕਰੀਬਨ ਦੋ ਹਜ਼ਾਰ ਇੱਕੀ ਦੇ ਵਿੱਚ ਬਾਣਾ ਪਾਉਣਾ ਸ਼ੁਰੂ ਕੀਤਾ, ਜਦੋਂ ਕਿ ਬੁੱਢਾ ਦਲ ਦੇ ਨਾਲ ਬਤੌਰ ਜਾਪੀਆ ਸਿੰਘ ਡਿਊਟੀ ਮਿਲੀ।
ਵੀ ਬੁੱਢਾ ਦਲ ਦੇ ਵਿੱਚ ਬਾਬਾ ਬਲਬੀਰ ਸਿੰਘ ਦੇ ਨਾਲ,
ਬੁੱਢਾ ਦਲ, ਹਾਂਜੀ ਹਾਂਜੀ, ਉੱਥੇ ਬਾਬਾ ਮੱਘਰ ਸਿੰਘ ਦੇ ਚਰਨਾਂ 'ਚ ਜਥੇਬੰਦੀ ਵੱਲੋਂ ਜਦੋਂ ਡਿਊਟੀ ਮਿਲੀ, ਉਦੋਂ ਤੋਂ ਫਿਰ ਲੋੜ ਮਿਲਣ 'ਤੇ ਬਾਣਾ ਪਾਉਣਾ ਸ਼ੁਰੂ ਕਰ ਦਿੱਤਾ ਸੀ।
ਬਾਬਾ ਮੱਘਰ ਸਿੰਘ ਦੇ ਜਥੇ 'ਚ। ਜੀ। ਠੀਕ ਹੈ ਜੀ।
ਉੱਥੇ ਸੇਵਾ ਨਿਭਾਉਂਦੇ ਹਾਂ, ਹੁਣ ਵੀ ਨਿਭਾਉਂਦੇ ਹਾਂ।
ਠੀਕ ਹੈ ਜੀ।
ਆਹ ਹੁਣ ਵੀ ਸਾਡਾ ਪੰਦਰਾਂ ਸੋਲਾਂ ਸਤਾਰਾਂ ਦਾ ਕਕਰਾਲਾ ਕਲਾਂ ਵਿੱਚ ਅਖੰਡ ਪਾਠ, ਉੱਥੇ ਜਾਣਾ।
ਠੀਕ ਹੈ ਜੀ।
ਉਸ ਤੋਂ ਬਾਅਦ ਵੀਹ ਇੱਕੀ ਬਾਈ ਚਮਕੌਰ ਸਾਹਿਬ ਹੈ।
ਫਿਰ ਤੁਸੀਂ ਦਲ ਦੇ ਵਿੱਚ ਰਹੇ ਵੀ ਹੋ ਲੰਬਾ ਸਮਾਂ ਜਾਂ ਮਤਲਬ ਆਉਂਦੇ ਜਾਂਦੇ ਰਹਿੰਦੇ ਹੋ?
ਆਉਂਦੇ ਜਾਂਦੇ ਰਹਿੰਦੇ, ਦਲ ਦੇ ਵਿੱਚ ਲੰਬਾ ਸਮਾਂ ਨਹੀਂ ਸੀ ਗੁਜ਼ਾਰਿਆ।
ਪੱਕੇ ਤੌਰ 'ਤੇ ਦਲ 'ਚ ਨਹੀਂ ਰਹੇ?
ਹਾਂ, ਇਹ ਬਾਬਾ ਜੀ ਦਲ 'ਚ ਰਹੇ ਨੇ ਤਕਰੀਬਨ ਦੋ ਸਾਲ ਤੱਕ, ਡੇਢ ਸਾਲ ਤੱਕ ਇਹਨਾਂ ਨੇ ਸਮਾਂ ਗੁਜ਼ਾਰਿਆ ਦਲ 'ਚ।
ਠੀਕ ਹੈ ਜੀ।
ਮੈਂ ਦਲ 'ਚ ਨਹੀਂ ਰਿਹਾ।
ਠੀਕ ਹੈ ਜੀ।
ਹਾਂਜੀ।
ਅੱਛਾ ਬਾਬਾ ਜੀ, ਨਿਹੰਗ ਸਿੰਘਾਂ ਬਾਰੇ ਨਾ ਬੜੀਆਂ ਗੱਲਾਂ ਹੁੰਦੀਆਂ ਨੇ, ਲੋਕ ਨਿਹੰਗ ਸਿੰਘਾਂ ਬਾਰੇ ਬਹੁਤ ਤਰ੍ਹਾਂ ਦੇ ਖਿਆਲ ਮਨ 'ਚ ਰੱਖਦੇ ਆ। ਅੱਜ ਆਪਾਂ ਮੇਨ ਗੱਲ ਉਹ 'ਤੇ ਕਰਨੀ ਆ ਵੀ ਜਿਹੜੇ ਨਿਹੰਗ ਸਿੰਘ ਹੁੰਦੇ ਆ, ਇਹਨਾਂ ਦਾ ਅਸਲ 'ਚ ਜੀਵਨ ਹੈ ਕੀ ਆ? ਲੋਕ ਨਾ ਕਹਿੰਦੇ ਆ ਵੀ ਇਹ ਸੁੱਖਾ ਪੀਂਦੇ ਆ, ਮੈਂ ਮਾਫੀ ਚਾਹੁੰਦਾ ਵੀ ਮੈਂ ਸ਼ਬਦ ਵਰਤਦਾ, ਕਹਿੰਦੇ ਵੀ ਭੰਗ ਪੀਣੇ ਆ, ਸੁੱਖਾ ਪੀਣੇ ਆ, ਵੀ ਜਦੋਂ ਪੰਥ ਨੂੰ ਲੋੜ ਹੁੰਦੀ ਆ ਉਦੋਂ ਨਿਹੰਗ ਸਿੰਘ ਦਿਖਦੇ ਨਹੀਂ, ਹੈ ਨਾ, ਵੀ ਇਹ ਆਪਣੀ ਉਹ ਕਰਦੇ ਆ। ਅਤੇ ਪਰ ਅਸਲ 'ਚ ਨਿਹੰਗ ਸਿੰਘ ਹੈ ਕੌਣ ਹੈ, ਕੀ ਹੈ ਨਿਹੰਗ? ਇਹ ਫੌਜ ਕਿੱਥੋਂ ਆਈ ਹੈ, ਕਿਵੇਂ ਬਣੀ ਹੈ, ਇਹ ਫੌਜ ਹੁਣ ਕਿਹੜੇ ਪਹਿਰਿਆਂ 'ਚ ਰਹਿੰਦੀ ਆ?
ਇਹ ਜੋ ਨਿਹੰਗ ਇਹ ਜੋ ਨਿਹੰਗ ਸਿੰਘ ਫੌਜਾਂ ਨੇ, ਇਹ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੀਰ ਸਾਹਿਬ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਪੰਜਾਬ ਵੱਲ ਭੇਜਿਆ ਸੀ, ਉਸ ਦੇ ਨਾਲ ਹੀ ਉਸੇ ਟਾਈਮ ਬੁੱਢਾ ਦਲ ਦਾ ਵੀ ਗਠਨ ਕੀਤਾ ਸੀ, ਜਿਸ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਨੂੰ ਬਣਾ ਕੇ ਉੱਥੋਂ ਗੁਰੂ ਮਹਾਰਾਜ ਨੇ ਆਪਣਾ ਥਾਪੜਾ ਦੇ ਕੇ ਪੰਜਾਬ ਵੱਲ ਭੇਜਿਆ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਇੱਥੇ ਬੰਦਾ ਬਹਾਦਰ ਨੂੰ ਇਹ ਹਦਾਇਤ ਕੀਤੀ ਸੀ ਕਿ ਤੂੰ ਜੋ ਵੀ ਕਰੇਗਾ ਜਥੇਦਾਰ ਜੀ ਨੂੰ ਪੁੱਛ ਕੇ ਕਰੇਗਾ।
ਬਾਬਾ ਵਿਨੋਦ ਸਿੰਘ ਜੀ ਨੂੰ।
ਬਾਬਾ ਵਿਨੋਦ ਸਿੰਘ ਜੀ।
ਠੀਕ ਹੈ ਜੀ। ਵੀ ਇਹ ਬਾਬਾ ਵਿਨੋਦ ਸਿੰਘ ਜੀ ਨੂੰ ਹਜ਼ੂਰ ਸਾਹਿਬ ਤੋਂ ਤੋਰਿਆ।
ਹਜ਼ੂਰ ਸਾਹਿਬ ਤੋਂ ਤੋਰਿਆ।
ਠੀਕ ਹੈ। ਜਦੋਂ ਅੰਤਲਾ ਸਮਾਂ ਦਸਵੇਂ ਪਾਤਸ਼ਾਹ ਮਹਾਰਾਜ ਨੇ ਉੱਥੇ ਬਿਤਾਇਆ ਨਾਂਦੇੜ ਦੇ।
ਹਾਂਜੀ, ਆਪਣੇ ਸ਼ਾਸਤਰ ਵਗੈਰਾ, ਸ਼ਾਸਤਰ ਨਗਾਰੇ ਵਗੈਰਾ ਭੇਟ ਕਰਕੇ ਜੋ ਵੀ ਸਮਾਨ ਜ਼ਰੂਰੀ ਹੁੰਦਾ ਸਾਰਾ ਸਮਾਨ ਦੇ ਕੇ ਇੱਧਰ ਨੂੰ ਪੰਜਾਬ ਵੱਲ ਨੂੰ ਤੋਰਿਆ ਸੀ।
ਜੀ ਜੀ ਠੀਕ ਹੈ ਜੀ।
ਬੰਦਾ ਬਹਾਦਰ ਨੂੰ ਬਾਬਾ ਵਿਨੋਦ ਸਿੰਘ ਜੀ ਦੇ ਅੰਡਰ ਰੱਖਿਆ ਸੀ ਉਹਨਾਂ ਨੇ ਕਿ ਬਾਬਾ ਬੰਦਾ ਬਹਾਦਰ ਸਿੰਘ ਜੀ ਇਹਨਾਂ ਦੇ ਅੰਡਰ ਹੋ ਕੇ ਕੰਮ ਕਰਨਗੇ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬੁੱਢਾ ਦਲ ਦਾ ਸਥਾਪਨਾ ਹੋਈ।
ਹਾਂਜੀ।
ਉਸ ਤੋਂ ਬਾਅਦ ਬੁੱਢਾ ਦਲ ਦੇ ਪਹਿਲੇ ਦਸ ਜਥੇਦਾਰ ਜਿਹੜੇ ਸੀਗੇ, ਉਹ ਹੀ ਅਕਾਲ ਤਖਤ ਦੇ ਜਥੇਦਾਰ ਸੀ।
ਹਾਂਜੀ, ਪਹਿਲੇ ਦਸ ਜਥੇਦਾਰ।
ਪਹਿਲੇ ਬੁੱਢਾ ਦਲ ਦੇ ਦਸ ਜਥੇਦਾਰ ਹੀ ਅਕਾਲ ਤਖਤ ਦੇ ਜਥੇਦਾਰ ਰਹੇ ਨੇ।
ਠੀਕ ਹੈ ਜੀ।
ਇੱਥੇ ਮੈਂ ਦੱਸ ਦਵਾਂ, ਅਕਾਲ ਤਖਤ ਦਾ ਜਥੇਦਾਰ ਤਾਂ ਬਾਅਦ ਦੇ ਵਿੱਚ ਬਣਿਆ, ਬੁੱਢਾ ਦਲ ਦਾ ਜਥੇਦਾਰ ਪੁਰਾਣਾ ਹੈ।
ਹਾਂਜੀ।
ਇਸ ਕਰਕੇ ਬੁੱਢਾ ਦਲ ਦੇ ਜਥੇਦਾਰ ਦੀ ਵੈਲਿਊ ਇਤਿਹਾਸ ਇਤਿਹਾਸ ਦੇ ਮੁਤਾਬਕ ਬਹੁਤ ਪੁਰਾਣੀ ਹੈ।
ਹਾਂਜੀ ਮਤਲਬ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਬੁੱਢਾ ਦਲ ਦਾ ਜਥੇਦਾਰ ਆ, ਉਹ ਅਕਾਲ ਤਖਤ ਦੇ ਜਥੇਦਾਰ ਨਾਲੋਂ ਜ਼ਿਆਦਾ ਪਾਵਰ ਰੱਖਦਾ।
ਪਾਵਰ ਆਪਣੇ ਹਿਸਾਬ 'ਚ ਕਿਸੇ ਟਾਈਮ ਤੇ ਰੱਖਦਾ ਸੀ। ਹੁਣ ਤਾਂ ਪਾਵਰ ਅਕਾਲ ਤਖਤ ਨੂੰ ਸਭ ਤੋਂ ਵੱਡਾ ਮੰਨਦੇ ਹਾਂ ਆਪਾਂ, ਅਕਾਲ ਤਖਤ ਦੀ ਪਾਵਰ ਸਭ ਤੋਂ ਵੱਡੀ ਹੈ।
ਹਾਂਜੀ, ਹੁਣ ਤਾਂ ਮਤਲਬ ਸਾਰਾ ਪੰਥ ਹੀ ਸਪੁਰਦ ਅਕਾਲ ਤਖਤ ਨੂੰ।
ਯਾਨੀ ਕਿ ਇਹਨਾਂ ਨੇ ਜਦੋਂ ਕਮੇਟੀ ਬਣਾ ਲਈ ਆਪਣੀ, ਸ਼੍ਰੋਮਣੀ ਕਮੇਟੀ ਬਣਨ ਤੋਂ ਬਾਅਦ, ਉਸ ਤੋਂ ਬਾਅਦ ਫਿਰ ਜਥੇਦਾਰ ਆਪਣਾ ਅਲੱਗ ਬਣਾ ਲਿਆ ਅਕਾਲ ਤਖਤ ਨੇ।
ਠੀਕ ਠੀਕ ਹੈ ਜੀ।
ਉਸ ਤੋਂ ਪਹਿਲਾਂ ਬੁੱਢਾ ਦਲ ਦੇ ਅੰਦਰ ਹੀ ਸੀ।
ਵੀ ਜਿਹੜਾ ਜਥੇਦਾਰ ਬੁੱਢੇ ਦਲ ਦਾ ਲੱਗਦਾ ਸੀ, ਉਹ ਜਥੇਦਾਰ ਅਕਾਲ ਤਖਤ ਸਾਹਿਬ ਦਾ ਹੁੰਦਾ ਸੀਗਾ।
ਉਹ ਹੀ ਅਕਾਲ ਤਖਤ ਦਾ ਲੱਗਦਾ। ਹਾਂਜੀ ਹਾਂਜੀ ਹਾਂਜੀ, ਦਸ ਜਥੇਦਾਰਾਂ ਤੱਕ।
ਠੀਕ ਹੈ ਜੀ। ਤੇ ਨਿਹੰਗ ਸਿੰਘਾਂ ਦੀ ਰਹਿਣੀ ਸਹਿਣੀ ਕੀ ਆ ਅੱਜ ਦੇ ਸਮੇਂ 'ਚ?
ਨਿਹੰਗ ਸਿੰਘਾਂ ਦੀ ਰਹਿਣੀ ਤਾਂ ਇਹੀ ਹੈ, ਸ਼ਹੀਦਾਂ ਸਿੰਘਾਂ ਸਿੰਘਾਂ ਦੀ ਰਹਿਣੀ ਤਾਂ ਸ਼ੁਰੂ ਤੋਂ ਹੀ ਕਿਹਾ ਜਾਂਦਾ ਵੀ ਉਹਦੀ ਨੀਂਦ ਘੋੜਿਆਂ ਦੀ ਕਾਠੀਆਂ 'ਤੇ ਹੁੰਦੀ ਹੈ।
ਹਾਂਜੀ। ਠੀਕ ਹੈ ਜੀ। ਵੀ ਜਿਹੜੀ ਫੌਜ ਆ ਉਹ ਹਾਂਜੀ।
ਇਹ ਤਾਂ ਸ਼ੁਰੂ ਤੋਂ ਜੰਗਾਂ ਜੂਝਦੇ ਰਹੇ ਨੇ। ਅੱਜ ਵੀ ਚੱਕਰਵਰਤੀ ਫੌਜਾਂ ਜਿਹੜੀਆਂ ਹੈਗੀਆਂ ਨੇ, ਜਿੱਥੇ ਪੜਾਅ ਕਰਨਾ ਕਰਨਾ ਸੱਪਾਂ ਦੇ ਸਿਰੀਆਂ ਵੱਜਦੇ ਨੇ ਸਾਰੇ ਦਿਨ।
ਹਾਂਜੀ, ਮਤਲਬ ਉੱਦਾਂ ਹੀ ਰਹਿਣੀ ਸਹਿਣੀ ਸਾਰਾ ਕੁਛ ਉਹੀ ਆ।
ਬਿਲਕੁਲ
ਤੇ ਪਰ ਅ, ਕੁਛ ਕੁ ਗੱਲਾਂ ਨੇ, ਕੁਛ ਕੁ ਸਵਾਲ ਨੇ ਮੇਰੇ। ਪਹਿਲਾਂ ਕਹਿੰਦੇ ਸੀ ਵੀ ਜਦੋਂ ਨਿਹੰਗ ਸਿੰਘ ਪਿੰਡਾਂ 'ਚ ਆਉਂਦੇ ਸੀ, ਉਹ ਆ ਕੇ ਲੋਕਾਂ ਨੂੰ ਬਾਣੀ ਤੇ ਬਾਣੇ ਦੇ ਨਾਲ ਜੋੜਦੇ ਸੀ, ਤੇ ਹੁਣ ਉਹ ਚੀਜ਼ ਆ ਜਿਹੜੀ ਉਹ ਵਿਸਰ ਗਈ।
ਬਿਲਕੁਲ।
ਉਹ ਕਿਉਂ ਵਿਸਰੀ, ਉਹਦਾ ਕੀ ਕਾਰਨ ਬਣਿਆ?
ਨਹੀਂ, ਕੋਈ ਚੀਜ਼ ਨਹੀਂ ਵਿਸਰੀ ਹੈ। ਬਾਣੀ ਬਾਣਾ ਹੁਣ ਵੀ ਚੱਲਦਾ। ਜਿੱਥੇ ਵੀ ਬੁੱਢਾ ਦਲ ਦਾ ਪੜਾਅ ਲੱਗਦਾ ਹੈ, ਉੱਥੇ ਸੁਬਾਹ ਸ਼ਾਮ ਬਾਣੀ ਦਾ ਕੀਰਤਨ ਪ੍ਰਭਾਵ ਚੱਲਦਾ ਹੈ ਔਰ ਪੜਾਅ ਚੱਲਦਾ ਦਿਨ ਦੇ ਵਿੱਚ ਇੱਕ ਵਾਰੀ।
ਹਾਂਜੀ, ਹਾਂਜੀ।
ਸਾਡੇ ਅੱਠ ਗ੍ਰੰਥੀ ਕਲਾਸ ਲੈਂਦੇ ਨੇ, ਜਿਹੜੇ ਬੱਚੇ ਆਉਂਦੇ ਨੇ ਜਾਂ ਕੋਈ ਹੋਰ ਆਉਂਦਾ, ਉਹਨਾਂ ਨੂੰ ਸਾਰਿਆਂ ਨੂੰ ਵਿੱਦਿਆ ਦੇਣ ਲਈ ਉੱਥੇ ਦੋ ਘੰਟੇ ਦੀ ਕਲਾਸ ਘੰਟੇ ਦੀ ਲਈ ਜਾਂਦੀ ਹੈ।
ਵੀ ਜਿਹੜੇ ਲੋਕ ਦਲ 'ਚ ਆਉਂਦੇ ਆ।
ਜਿਹੜੇ ਬੱਚੇ ਆਉਂਦੇ ਉੱਥੇ ਦਰਸ਼ਨ ਕਰਨ ਲਈ ਬੱਚੇ ਆਉਂਦੇ ਜਾਂ ਵੱਡੇ ਵੀ ਆਉਂਦੇ, ਜਿਹੜੇ ਸੰਥਿਆ ਲੈਣੀ ਚਾਹੁੰਦੇ ਆ, ਉਹਨਾਂ ਸਭ ਨੂੰ ਕੀਤਾ ਜਾਂਦਾ, ਹੁਣ ਹੁਣ ਵੀ ਕੀਤਾ ਜਾਂਦਾ।
ਹਾਂਜੀ,
ਸਵੇਰੇ ਬਾਰਾਂ ਵਜੇ ਤੋਂ ਲੈ ਕੇ ਜੀ ਬਾਣੀ ਦਾ ਪ- ਪਹਿਰਾ ਲੱਗ ਜਾਂਦਾ ਤੇ ਇੱਕ ਵਜੇ ਪਹਿਲਾ ਨਗਾਰਾ ਲੱਗਦਾ।
ਰਾਤ ਨੂੰ।
ਰਾਤ ਨੂੰ ਇੱਕ ਵਜੇ ਉੱਠਣਾ ਸਵੇਰੇ।
ਤਾਂ ਤੜਕੇ ਤੜਕੇ ਉਸ ਤੋਂ ਲੈ ਕੇ ਅੱਠ ਵਜੇ ਤੱਕ ਦਾ ਬਾਣੀ ਦਾ ਪ੍ਰਵਾਹ ਲਗਾਤਾਰ ਨਿਤਨੇਮ ਚੱਲਦਾ।
ਬਾਰਾਂ ਵਜੇ ਉੱਠ ਕੇ ਨਹਾ ਕੇ ਇਸ਼ਨਾਨ ਕਰਕੇ ਇੱਕ ਵਜੇ ਤਿਆਰ ਬਰ ਤਿਆਰ ਹੋ ਕੇ ਫੌਜਾਂ ਗੁਰੂ ਮਹਾਰਾਜ ਦੇ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਚਰਨੀ ਨਮਸਕਾਰ ਕਰਦੀਆਂ ਨੇ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਨਗਰ ਕੀਰਤਨ ਗੁਰੂ ਮਹਾਰਾਜ ਦਾ ਠੀਕ ਹੈ ਨਾ, ਮਰਿਆਦਾ ਦੇ ਅਨੁਸਾਰ ਬਾਬਾ ਮੱਘਰ ਸਿੰਘ ਜੀ ਹੋਣੀ ਜੋ ਮੇਨ ਹੈੱਡ ਗ੍ਰੰਥੀ ਨੇ ਬੁੱਢਾ ਦਲ ਦੇ, ਹਾਂਜੀ, ਮੇਨ ਹੈੱਡ ਗ੍ਰੰਥੀ ਨੇ, ਉਹ ਸਾਰੇ ਹੀ ਉਹਨਾਂ ਦੇ ਰਹਿਣ ਦੇ ਵਿੱਚ ਸਾਰੇ ਨਗਰ ਕੀਰਤਨ ਸਾਰਾ ਕੁਛ ਉੱਦਾਂ ਹੀ ਚੱਲ ਰਿਹਾ
ਬੁੱਢਾ ਦਲ ਦੇ। ਠੀਕ ਹੈ ਜੀ।
ਨਹੀਂ, ਰਹਿਨੁਮਾਈ
ਜਿੱਦਾਂ ਪੁਰਾਤਨ, ਜਿਵੇਂ ਆਪਾਂ ਪੁਰਾਤਨ ਪਿਛਲੇ ਬੈਕ ਸਾਈਡ ਤੋਂ ਆਪਾਂ ਆ ਰਹੇ ਸੀਗੇ ਵੀ ਹਾਂ ਆਪਣੇ ਘੋੜਿਆਂ 'ਤੇ ਰਹਿੰਦੇ ਸੀਗੇ ਨਿਹੰਗ ਸਿੰਘ, ਪੂਰੇ ਆਲ ਵਰਲਡ 'ਚ ਹਰ ਗੁਰਦੁਆਰੇ 'ਚ ਘੁੰਮਦੇ ਸੀਗੇ, ਬਾਰਾਂ ਮੀਲ ਮੀਲ 'ਤੇ ਕੋਹ ਕੋਹ 'ਤੇ ਪੜਾਅ ਸੀਗੇ ਆਪਾਂ ਕਹਿੰਦੇ ਸੀਗੇ ਨਾ, ਅਤੇ ਉੱਦਾਂ ਹੀ ਪੁਰਾਤਨ ਜਿੱਦਾਂ ਪੁਰਾਤਨ ਪਹਿਲਾਂ ਦਾ ਚੱਲਦਾ ਆ ਰਿਹਾ ਉੱਦਾਂ ਹੀ ਪੰਥ ਦਲ ਆਪਣੀਆਂ ਨੀਤੀਆਂ ਜਿੱਦਾਂ ਕਿ ਇਹ ਆਪਣੇ ਲੰਗਰ ਹਾਲ ਦੇ ਵਿੱਚ ਲੰਗਰ
ਹਾਂਜੀ। ਹਾਂਜੀ।
ਮਰਿਆਦਾ ਪੰਥ ਦਲ ਦੀ ਉਹੀ ਪੁਰਾਣੀ ਮਰਿਆਦਾ ਹੀ
ਮਰਿਆਦਾ ਪੰਥ ਦੀ,
ਵੀ ਜਿਹੜੀ
ਹੈ,
ਹਾਂ
ਮਰਿਆਦਾ ਜੋ ਤੁਰੀ ਆ ਰਹੀ ਆ ਉਹ ਹੂ ਬਹੂ
ਉਹੀ ਮਰਿਆਦਾ ਪੰਥ ਦਲ
ਉਹੀ ਮਰਿਆਦਾ,
ਰੱਖੀ ਹੋਈ ਆ।
ਨੇ ਕਾਇਮ ਰੱਖੀ ਹੈ।
ਹਾਂਜੀ, ਪੂਰੀ ਕਾਇਮ ਰੱਖੀ ਹੋਈ ਹੈ ਬਾਬਾ
ਬਾਕੀ
ਠੀਕ ਹੈ ਜੀ।
ਬਲਵੀਰ ਸਿੰਘ ਜੀ ਉਹਨਾਂ ਤੋਂ,
ਠੀਕ ਹੈ ਜੀ।
ਉਹਨਾਂ ਦੀ ਰਹਿਨੁਮਾਈ ਹੇਠ ਹੀ ਦਲ ਚੱਲ ਰਿਹਾ ਹੈ।
ਉਹਨਾਂ ਦੀ ਅਗਵਾਈ ਹੇਠ ਇਹ budhadal ਪੰਥ ਜਥੇਦਾਰ ਚੱਲ ਰਿਹਾ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀਆਂ ਅੱਗੇ ਜਥੇਦਾਰੀ ਦੀ ਸੇਵਾ ਮਿਲਦੀ ਆ, ਜਿਵੇਂ ਆਪਣੇ ਇਲਾਕਿਆਂ ਦੇ ਜਥੇਦਾਰ ਥਾਪੇ ਜਾਂਦੇ ਆ, ਹੈ ਨਾ, ਅਤੇ ਜਾਂ ਫਰਲੇ ਦੀ ਸੇਵਾ ਮਿਲਦੀ ਆ, ਇਹ ਕਿੰਨਾ ਸਿੰਘਾਂ ਨੂੰ ਮਿਲਦੀ ਆ?
ਹਾਂਜੀ ਹਾਂਜੀ। ਜੋ ਸਿੰਘ ਬੁੱਢਾ ਦਲ ਦੀ ਸੇਵਾ ਕਰਦੇ ਆ, ਦਲ ਦੀ ਸੇਵਾ ਕਰਨੀ।
ਠੀਕ ਹੈ ਜੀ। ਨਹੀਂ, ਬੜੇ ਬੜੇ ਸਿੰਘ ਮੈਂ ਐਸੇ ਦੇਖੇ ਆ ਵੀ ਜਿਨ੍ਹਾਂ ਨੇ ਛੋਟੀ ਉਮਰ 'ਚ ਫਰਲਾ ਪ੍ਰਾਪਤ ਕਰਿਆ, ਮੇਰੇ ਖਿਆਲ ਵੀ ਵੀਹਾਂ ਪੱਚੀਆਂ ਸਾਲਾਂ ਦੀ ਉਮਰ 'ਚ।
ਦਲ ਦੇ ਵਿੱਚ ਇਹੋ ਜਿਹੇ ਸਿੰਘ ਵੀ ਨੇ ਜਿਹੜੇ ਅੱਠ ਅੱਠ ਸਾਲ ਦੀ ਉਮਰ ਦੇ ਵਿੱਚ ਦਲ 'ਚ ਆ ਜਾਂਦੇ, ਛੇ ਛੇ ਸਾਲ ਦੀ ਦਲ ਉਮਰ ਦੇ ਵਿੱਚ ਦਲ 'ਚ ਆ ਜਾਂਦੇ, ਉਹ ਆ ਕੇ ਦਲ ਵਿੱਚ ਬਹੁਤ ਵੱਡੀਆਂ ਪ੍ਰਾਪਤੀਆਂ ਕਰ ਰਹੇ ਨੇ।
ਜੀ।
ਬਾਬਾ ਬਲਬੀਰ ਸਿੰਘ ਵੀ ਅੱਠ ਸਾਲ ਦੀ ਨੌ ਉਮਰ ਦੇ ਵਿੱਚ ਦਲ 'ਚ ਆ ਗਏ ਸੀ, ਜਿਹੜੇ ਸਾਡੇ ਜਥੇਦਾਰ ਨੇ ਅੱਜ ਬੁੱਢਾ ਦਲ ਦੇ।
ਜੀ। ਬਾਬਾ ਬਲਵੀਰ ਸਿੰਘ ਜੀ।
ਹਾਂਜੀ, ਬਹੁਤ ਛੋਟੀ ਉਮਰ 'ਚ ਦਲ 'ਚ ਆ ਗਏ ਸੀ ਉਹ।
ਠੀਕ ਹੈ ਜੀ।
ਦਲ ਦੇ ਨਾਲ ਬਾਬਾ ਸੰਤਾ ਸਿੰਘ ਜੀ ਨੇ ਖੁਦ ਇਹਨਾਂ ਨੂੰ ਪੜ੍ਹਾਇਆ, ਖੁਦ ਲਿਖਾਇਆ, ਸਾਰੀ ਵਿੱਦਿਆ ਪ੍ਰਾਪਤ ਕਰਵਾਈ ਹੈ, ਸਭ ਕੁਛ ਕੀਤਾ, ਉਦੋਂ ਤੋਂ ਹੀ ਚੱਲ ਰਹੇ ਨੇ ਉਹ।
ਠੀਕ ਹੈ ਜੀ। ਠੀਕ ਹੈ ਜੀ। ਅਤੇ ਜਿਹੜੀ ਫਰਲਾ ਦੇਣ ਦੀ ਇਹ ਸੇਵਾ ਹੈ, ਇਹ ਕਿਹੜੇ ਸਿੰਘ ਨੂੰ ਪ੍ਰਾਪਤ, ਫਰਲਾ ਕਿਹੜੇ ਸਿੰਘ ਨੂੰ ਪ੍ਰਾਪਤ ਹੁੰਦਾ?
ਹਾਂਜੀ, ਪਰ ਪੰਥ ਦਲ ਨੇ ਸੋਚਣਾ ਹੁੰਦਾ ਵੀ ਕਿਹੜਾ ਸਿੰਘ ਸਾਡੇ ਲਈ ਠੀਕ ਚੱਲ ਰਿਹਾ।
ਨਹੀਂ, ਕਿਹੜੀ ਸੇਵਾ, ਮਤਲਬ ਕਿੱਦਾਂ ਦੀ?
ਕੋਈ ਵੀ ਸੇਵਾ ਪੰਥ ਦਲ 'ਚ ਕਰਨੀ ਹੈ, ਕੋਈ ਵੀ ਕਿਸੇ ਨੇ ਕੁਰਬਾਨੀ ਕੀਤੀ ਹੈ ਪੰਥ ਦਲ ਲਈ, ਕੋਈ ਵੀ ਆਪਣਾ ਸਮਾਂ ਬਤੀਤ ਕੀਤਾ ਪੰਥ ਦਲ ਲਈ, ਕੁਛ ਸੇਵਾ ਕੀਤੀ ਹੈ ਪੰਥ ਦਲ ਲਈ, ਉਹਨੂੰ ਦਲ ਪੰਥ ਸੋਚ ਕੇ ਆਪਣੇ ਹਿਸਾਬ ਨਾਲ ਫਰਲਾ ਦਿੰਦਾ ਫਿਰ।
ਹਾਂਜੀ। ਜੀ।
ਜਿੱਦਾਂ ਸਟਾਰਟਿੰਗ ਤੋਂ ਸਰ ਮੈਂ ਪਹਿਲਾਂ ਪੰਥ ਦਲ ਦੇ ਵਿੱਚ ਗਿਆ, ਪੰਥ ਦਲ ਦੇ ਵਿੱਚ ਜਾ ਕੇ ਬਕਾਇਦਾ ਘੋੜਿਆਂ ਦੀ ਲਿੱਦ ਵੀ ਚੱਕੀ ਹੈ, ਠੀਕ ਹੈ ਨਾ, ਅਤੇ ਘਾਹ ਵੀ ਵੱਟਾਂ ਤੋਂ ਖੁਰਚਿਆ।
ਠੀਕ ਹੈ ਜੀ।
ਮੈਂ ਆਪ ਜੱਟ ਜ਼ਿਮੀਂਦਾਰ ਹਾਂ ਅਤੇ ਜੱਟਾਂ ਦੀਆਂ ਵੱਟਾਂ 'ਤੇ ਜਾ ਜਾ ਕੇ ਮੈਂ ਘਾਹ ਖੁਰਚਿਆ ਅਤੇ ਮੈਂ ਸੇਵਾ ਕੀਤੀ ਹੈ ਨੀਵਾਂ ਹੋ ਕੇ, ਸਿਰ ਨੀਵਾਂ ਕਰਕੇ ਗੁਰੂ ਦੇ ਚਰਨਾਂ 'ਚ ਗਿਆ ਮੈਂ।
ਠੀਕ ਹੈ ਜੀ। ਵੀ ਫੇਰ ਜਾ ਕੇ ਉਪਾਧੀ
ਪਰ ਹਾਂ,
ਫਿਰ ਜਾ ਕੇ ਇਹ ਉਪਾਧੀ
ਮਿਲਦੀ ਆ ਇਹ।
ਫਿਰ ਇਸ ਇਸ ਚੀਜ਼ ਤੋਂ ਬਾਅਦ ਫਿਰ ਉਸ ਤੋਂ ਬਾਅਦ ਫਿਰ ਮੈਨੂੰ ਮਰਿਆਦਾ ਬਾਬਾ ਮੱਘਰ ਸਿੰਘ ਜੀ ਉਹਨਾਂ ਨੇ ਦੇਖੋ ਮੈਨੂੰ ਜਾਣੀ ਤੇ ਮੈਂ ਪੰਜ ਛੇ ਦਿਨ ਹੋਏ ਸੀਗੇ ਲੱਗੇ ਅਤੇ ਮੇਰੀ ਕਿਸਮਤ ਜਾਣੀ ਤੇ ਇੰਨੀ ਚੰਗੀ ਸੀ ਕਿ ਮੈਨੂੰ ਆਪਣੇ ਆਪ ਨੂੰ ਵੀ ਯਾਦ ਚੇਤਾ ਨਹੀਂ ਸੀਗਾ ਵੀ ਮੈਂ ਐਡੀ ਬੜੀ ਮੈਨੂੰ ਨ- ਨਗਾਰੇ ਦੀ ਮਰਿਆਦਾ,
ਹਾਸਲ ਹੁੰਦੀ ਹੈ।
ਹਾਂਜੀ।
ਜੋ ਨਗਾਰਚੀ ਦੀ ਮਰਿਆਦਾ ਮੈਨੂੰ ਐਡੀ ਬੜੀ ਸੀਟ ਮਿਲੂਗੀ।
ਮੈਨੂੰ ਜਾਂਦੀ ਸਾਰੇ ਨਗਾਰਚੀ ਦੀ ਮਰਿਆਦਾ ਦਿੱਤੀ ਬਾਬਾ ਬਲਦੇਵ ਸਿੰਘ ਜਥੇਦਾਰ ਘੋੜੀਆਂ ਦੇ, ਹਾਂਜੀ, ਢੋਡੀ ਪਿੰਡ ਦੇ ਕਹਿਣੇ ਵਾਲਿਆਂ ਨੂੰ ਢੋਡੀ ਪਿੰਡੀਆ ਕਹਿੰਦੇ ਨੇ, ਤੇ ਉਹਨਾਂ ਵੱਲੋਂ,
ਠੀਕ ਹੈ ਜੀ। ਜੀ। ਜਿਹਨਾਂ ਢੋਡੀ ਬਾਬਾ ਜੀ ਕਹਿੰਦੇ ਆ।
ਬਾਬਾ ਢੋਡੀ।
ਹਾਂਜੀ, ਉਹਨਾਂ ਵੱਲੋਂ ਉਹਨਾਂ ਵੱਲੋਂ ਜਥੇਦਾਰ ਵੱਲੋਂ ਮੈਨੂੰ ਨਗਾਰੇ ਦੀ ਮਰਿਆਦਾ ਨਗਾਰਚੀ ਬਣਾ ਕੇ ਅਰਦਾਸ ਕਰਕੇ ਨਿਯੁਕਤ ਕੀਤਾ ਤੇ ਮੈਂ ਤਿੰਨ ਸਾਲ ਸੇਵਾ ਨਾ ਤਿੰਨ ਮਹੀਨੇ ਚਾਰ ਮਹੀਨੇ ਨਗਾਰਿਆਂ ਦੀ ਸੇਵਾ ਕੀਤੀ ਹੈ ਤੇ ਘੋੜਿਆਂ ਦੀ ਰਿਹਾ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਚਾਰ ਮਹੀਨੇ ਮੈਂ ਚੱਪਲਾਂ ਤੇ ਇੱਕ ਵਾਰ ਵੀ ਚੱਪਲ ਨਹੀਂ ਪਾਈ।
ਹਾਂ, ਇਹ ਬਹੁਤ ਵੱਡੀ ਗੱਲ ਆ ਵੀ ਨਿਹੰਗ ਸਿੰਘ ਜਦੋਂ ਘੋੜੇ ਤੇ ਚੜ੍ਹਦੇ ਆ, ਉਹ ਜੁੱਤੀ ਨਹੀਂ ਪਾਉਂਦੇ।
ਹਾਂਜੀ, ਨਹੀਂ ਪਾਉਂਦੇ ਜੀ। ਨਗਿਆਰੇ ਦੀ ਅਰ ਨਿਸ਼ਾਨਾਂ ਦੀ ਮਰਿਆਦਾ ਹੀ ਆ ਬਾਬਾ ਜੀ, ਜਦੋਂ ਅਸੀਂ ਨਿਸ਼ਾਨ ਲੈ ਕੇ ਘੋੜੇ ਤੇ ਸਵਾਰ ਹੋ ਜਾਣਾ ਤਾਂ ਅਸੀਂ ਕਿਸੇ ਰਾਸਤੇ ਦੇ ਵਿੱਚ ਲੰਗਰ ਜਾਂ ਕੁਛ ਛਕ ਨਹੀਂ ਸਕਦੇ।
ਹਾਂਜੀ।
ਨਾ
ਹੱਥ ਜੂਠੇ ਨਹੀਂ ਕਰਨੇ,
ਜਦੋਂ ਤੱਕ ਆਪਾਂ
ਹੱਥ ਅਸੀਂ ਆਪਣਾ
ਸੁੱਚਮ
ਨਿਸ਼ਾਨ ਸਾਹਿਬ ਜਾ ਕੇ ਜਿੱਥੇ ਆਪਾਂ ਪੜਾਅ ਕਰਨਾ ਉੱਥੇ
ਸੁੱਚਾ
ਉੱਤੇ ਰੱਖਣਾ, ਉੱਤੇ ਰੱਖਣ ਤੋਂ ਬਾਅਦ
ਲਾਉਂਦੇ ਨਹੀਂ,
ਪੜਾਅ ਲਾਉਂਦੇ ਹਾਂ, ਹਾਂਜੀ, ਉਸ ਤੋਂ ਬਾਅਦ ਅਸੀਂ ਲੰਗਰ ਪਾਣੀ ਜੋ ਕੁਛ ਹੈ ਉਹ ਛਕਦੇ ਹਾਂ,
ਉਸ ਤੋਂ ਬਾਅਦ ਹੀ ਵਰਤ
ਪਹਿਲਾਂ ਕੁਛ ਨਹੀਂ ਛਕਣਾ, ਜਿੱਡਾ
ਨਾ।
ਪਹਿਲਾਂ ਕੁਛ ਨਹੀਂ। ਹਾਂਜੀ, ਕਿੱਦਾਂ ਮਰਜ਼ੀ ਉਹੀ ਜੀ ਪੈਂਤੀ ਕਿਲੋ ਚਾਲੀ ਕਿਲੋਮੀਟਰ ਘੋੜਿਆਂ ਦਾ ਸਫ਼ਰ।
ਮਰਜ਼ੀ ਸਫ਼ਰ ਹੋਵੇ। ਘੋੜੇ ਦੇ ਸਫ਼ਰ ਵੀ ਮਤਲਬ ਹੌਲੀ, ਗੱਡੀ ਨਾਲੋਂ ਹੌਲੀ ਹੁੰਦਾ, ਕਿਉਂਕਿ ਘੋੜਾ।
ਹਾਂਜੀ, ਡੇਲੀ ਪੈਂਤੀ ਚਾਲੀ ਕਿਲੋਮੀਟਰ ਦਾ ਸਫ਼ਰ ਹੈ। ਹਾਂ, ਘੋੜੇ ਨੂੰ ਜਲ ਪਾਣੀ ਪਿਲਾਉਣਾ ਬਾਹਰ, ਜਿੱਦਾਂ ਆਪਣੇ ਜੱਟੇ ਜ਼ਿਮੀਂਦਾਰੀਆਂ ਦੀ ਮੋਟਰਾਂ ਨੇ, ਤਾਂ ਹਾਂਜੀ ਫਿਰ ਉੱਥੇ ਜਾ ਕੇ ਆਪਾਂ ਉਹਨਾਂ ਨੂੰ ਜਲ ਪਾਣੀ ਛਕਾਉਂਦੇ ਹਾਂ।
ਹਾਂਜੀ। ਵੀ ਉੱਥੋਂ ਛਕਾ ਦੇਣਾ। ਠੀਕ ਹੈ ਜੀ। ਤੇ ਲੋ ਲੋਕਾਂ 'ਚ ਇਹ ਗੱਲ ਆਪਾਂ ਕਿਉਂ ਨਹੀਂ ਪਹੁੰਚਾ ਰਹੇ ਵੀ ਜਿਹੜੀ ਨਿਹੰਗ ਸਿੰਘਾਂ ਦੀ ਸੇਵਾ ਜਾਂ, ਔਰ ਲੋਕ ਐਡੇ ਕਿਉਂ ਮਾੜੇ ਖਿਆਲ ਰੱਖਦੇ ਆ ਨਿਹੰਗ ਸਿੰਘਾਂ ਬਾਰੇ? ਮੈਨੂੰ ਪਤਾ ਜਦੋਂ ਮੈਂ ਛੋਟਾ ਹੁੰਦਾ ਸੀ, ਜਦੋਂ ਦਲ ਲੰਘਦਾ ਆਪਣੇ ਆਪਣੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਨੂੰ ਜਾਂਦਾ, ਵਿਸਾਖੀ ਨੂੰ ਜਾਂਦਾ, ਅਤੇ ਸਾ ਹੁਣ ਸ਼ਹੀਦੀ ਸਭਾ 'ਤੇ ਆਊਗਾ, ਸਾਡੇ ਪਿੰਡਾਂ 'ਚ ਆਮ ਗੱਲ ਚੱਲਦੀ ਸੀ, ਨਿਹੰਗ ਸਿੰਘਾਂ ਨੂੰ ਦੇਖ ਕੇ ਲੋਕ ਕਹਿੰਦੇ ਸੀ ਵੀ ਅੰਦਰ ਵੜ ਜਾਓ, ਜਵਾਕ ਚੱਕ ਕੇ ਲੈ ਜਾਂਦੇ ਆ। ਐਵੇਂ ਦੀਆਂ ਗੱਲਾਂ ਮਤਲਬ ਕਿਉਂ ਲੋਕਾਂ 'ਚ ਗਈਆਂ, ਕੀ ਕਾਰਨ ਬਣਿਆ ਵੀ ਲੋਕਾਂ ਨੇ ਨਿਹੰਗ ਸਿੰਘਾਂ ਨੂੰ, ਅਕਸਰ ਨੂੰ ਦਸਵੇਂ ਪਾਤਸ਼ਾਹ ਮਹਾਰਾਜ ਦੀ ਫੌਜ ਆ, ਇਹਨਾਂ ਨੂੰ ਸਭ ਤੋਂ ਵੱਧ ਪਿਆਰ ਲੋਕਾਂ ਵੱਲੋਂ ਇਹਨਾਂ ਨੂੰ ਦੇਣਾ ਬਣਦਾ ਸੀ, ਪਰ ਲੋਕ ਕਿਉਂ ਮਤਲਬ ਉਹ ਟੁੱਟ ਫਰਕ ਕਿਉਂ ਪੈ ਗਿਆ, ਇਹ ਗੈਪ ਕਿਉਂ ਪਿਆ?
ਇਹ ਤਾਂ ਤੁਸੀਂ ਬਹੁਤ ਇਹ ਤਾਂ ਤੁਸੀਂ ਬਹੁਤ ਪੁਰਾਣੀ ਗੱਲ ਕਰਦੇ ਹੋ, ਥੋੜ੍ਹੇ ਦਿਨ ਦੀ ਗੱਲ ਹੈ।
ਹਾਂਜੀ।
ਮੈਂ ਤਹਿਸੀਲ ਦੇ ਅੰਦਰ ਵੜਿਆ, ਇੱਕ ਲੇਡੀ ਬੀਬੀ ਆਪਣੇ ਬੱਚੇ ਨੂੰ ਲੈ ਕੇ ਖੜ੍ਹੀ ਸੀ।
ਹਾਂਜੀ।
ਉਹ ਆਪਣੇ ਬੱਚੇ ਨੂੰ ਕਹਿੰਦੀ, ਆ ਜਾ ਬਾਬਾ ਜੀ ਆ ਗਏ, ਤੇਰੇ ਡੰਡਾ ਮਾਰਨਗੇ।
ਅੱਛਾ, ਵੀ ਇਹ ਕਿਉਂ?
ਬੱਚਿਆਂ ਦੇ 'ਚ ਬਾਣੇ ਦਾ ਡਰ ਪ੍ਰਭਾਵ ਹੈ, ਇਹ ਗੁਰੂ ਮਹਾਰਾਜ ਦੇ ਬਾਣੇ ਦਾ ਪ੍ਰਭਾਵ ਹੈ, ਹੋਰ ਇਹ ਕੋਈ ਡਰ ਵਾਲੀ ਗੱਲ ਨਹੀਂ ਹੈਗੀ।
ਹਾਂਜੀ।
ਇਹ ਪ੍ਰਭਾਵ ਹੈ, ਬੱਚੇ ਨੂੰ ਉਹਨੂੰ ਸਿਖਾਇਆ ਜਾਂਦਾ ਵੀ ਬੱਚੇ ਇਹਨਾਂ ਤੋਂ ਅੰਦਰ ਰਹੋ, ਬਚ ਕੇ ਰਹੋ, ਕਿਉਂਕਿ ਇਹ ਗੁਰੂ ਮਹਾਰਾਜ ਦਾ ਬਾਣਾ ਹੈ। ਇਹ ਤੋਂ ਅਸਲ 'ਚ ਆਪਣੇ ਲੋਕ ਜਿਹੜੇ ਨੇ ਉਹ ਉਲਟਾ ਸਮਝਣ ਲੱਗ ਗਏ ਨੇ।
ਆਮ ਜਨਰੇਸ਼ਨ ਦਾ ਇਹ ਫਰਕ ਆ, ਕਿਉਂਕਿ ਡਿਫਰੈਂਸ ਪਿਆ ਹੋਇਆ, ਲੋਕ ਨਫ਼ਰਤ ਕਰਦੇ ਆ ਹੁਣ ਪਿਆਰ ਦੀ ਜਗ੍ਹਾ 'ਤੇ ਬਹੁਤ ਲੋਕ ਆ।
ਹਾਂ, ਜਿਵੇਂ ਅੱਜ ਕੱਲ੍ਹ ਸਿੱਖਾਂ ਲਈ ਇੱਕ ਮੇਨ
ਇਹ ਬਾਬਾ ਜੀ ਜਿਹੜੇ ਨਾ ਡੁਪਲੀਕੇਟ ਬਾਣੇ ਪਾ ਪਾ ਕੇ ਇਹ ਪ੍ਰਵਾਸੀ ਲੋਕ ਜਾਂ ਹੋਰ ਹੈ, ਇਹ ਸਿਰ ਤੇ ਉਹ ਕੰਨ ਬੰਨ ਬੰਨ ਕੇ ਚੋਰੀਆਂ ਕਰਦੇ ਆ, ਡਕੈਤਾਂ ਕਰਦੇ ਆ।
ਹਾਂਜੀ।
ਤੇ ਜੇ ਅਸੀਂ ਇਹਨਾਂ ਨੂੰ ਸੋਧਾ ਵੀ ਲਾਉਂਦੇ ਹਾਂ ਜਾਂ ਅਸੀਂ ਇਹਨਾਂ ਨੂੰ ਕੁੱਟਦੇ ਮਾਰਦੇ ਹਾਂ ਤਾਂ ਫਿਰ ਗੌਰਮੈਂਟ ਆ ਕੇ ਮੂਹਰੇ ਖੜੀ ਹੋ ਜਾਂਦੀ ਹੈ।
ਹਾਂਜੀ।
ਤੇ ਇਹ ਵਿੱਚ ਨਾ ਕੁਛ ਸਿਆਸਤਾਂ ਨੇ ਗੌਰਮੈਂਟ ਦੀਆਂ ਵੀ ਸ਼ਾਇਦ ਹੋਣਗੀਆਂ ਸਿਆਸਤਾਂ, ਇਹ ਵੀ ਨਹੀਂ ਅਸੀਂ ਕਹਿ ਸਕਦੇ। ਤੇ ਉਹਨਾਂ ਦੀਆਂ ਕਰਕੇ ਨਾ ਜਿਹੜੇ ਵਿੱਚ ਛੱਡੇ ਹੋਏ ਨੇ ਔਰ ਤੁਸੀਂ ਜੋ ਵੀ ਨਿਹੰਗ ਸਿੰਘ ਆ ਨਾ, ਪਹਿਲੀ ਗੱਲ ਤਾਂ ਉਹਨਾਂ ਦਾ ਲਾਇਸੈਂਸ ਤੁਹਾਨੂੰ ਚੈੱਕ ਕਰਨਾ ਚਾਹੀਦਾ ਵੀ ਉਹਦੇ ਕੋਲ ਲਾਇਸੈਂਸ ਹੈ। ਜੇ ਉਸ ਬੰਦੇ ਕੋਲ ਲਾਇਸੈਂਸ ਨਹੀਂ ਹੈ ਨਿਹੰਗ ਸਿੰਘ ਦਾ, ਤਾਂ ਉਹ ਨ- ਨਿਹੰਗ ਸਿੰਘ ਦੇ ਲਾਇਕ ਨਹੀਂ।
ਇੱਕ ਥੋੜ੍ਹੇ ਦਿਨ ਪਹਿਲਾਂ ਘਟਨਾ ਹੋਈ ਆ, ਉਹ ਸਿੰਘ ਕੋਲੇ ਲਾਇਸੈਂਸ ਵੀ ਆ, ਦਲ ਦਾ ਲਾਇਸੈਂਸ ਆ, ਬੁੱਢੇ ਦਲ ਦਾ ਲਾਇਸੈਂਸ ਆ, ਨੌਜਵਾਨ ਉਮਰ ਦਾ ਸਿੰਘ ਆ ਉਹ, ਅਤੇ ਉਹਦੇ ਨਾਲ ਵਧੀਕੀ ਕੀਤੀ ਕਿਸੇ ਨੇ ਅਤੇ ਉਹਨੇ ਪਹੁੰਚ ਕੀਤੀ ਦਲ ਤੱਕ, ਪਰ ਉਹਦੀ ਦਲ ਨੇ ਕਿਸੇ ਨੇ ਬਾਂਹ ਨਹੀਂ ਫੜੀ।
ਹਾਂਜੀ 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 ਹਾਂਜੀ।
ਉਹ ਬੰਦਿਆਂ ਨੇ ਸ਼ਰੇਆਮ ਵੀਡੀਓ ਪਾਈ ਹੋਈ ਆ, ਉਹਦੇ ਪਿਤਾ ਨੇ, ਉਹਨਾਂ ਨੇ ਲਾਇਸੈਂਸ ਪਾੜਿਆ। ਉਹ ਕਹਿੰਦੇ ਵੀ ਸਾਨੂੰ ਲਾਇਸੈਂਸ ਹੁੰਦੇ ਹੋਏ ਵੀ, ਸਾਡੇ ਕੋਲ ਸਬੂਤ ਹੁੰਦੇ ਵੀ ਅਸੀਂ ਦਲ ਦੇ ਸਿੰਘ ਆ, ਸਾਨੂੰ ਦਲ ਨੇ ਫਿਰ ਵੀ ਨਹੀਂ ਪੁੱਛਿਆ।
ਨਹੀਂ ਬ- ਵੀਰ ਜੀ, ਜਾਂ ਤਾਂ ਬਾਬਾ ਬਲਵੀਰ ਸਿੰਘ ਜੀ ਕੋਲ ਇਹੋ ਜਿਹੀ ਗੱਲ ਗਈ ਨਹੀਂ, ਤੇ ਬਾਬਾ ਬਲਵੀਰ ਸਿੰਘ ਜੀ ਤਾਂ ਐਸੀ ਗੱਲ ਦੇ ਉੱਤੇ ਜਦੇ ਤੁਰੰਤ ਐਕਸ਼ਨ ਲੈਣੇ ਵਾਲੇ ਬੰਦੇ ਆ, ਉਹ ਪਿੱਛੇ ਹਟਣੇ ਵਾਲਿਆਂ ਚੋਂ ਨਹੀਂ, ਕਿਉਂਕਿ ਜਿੱਥੇ ਤੱਕ ਉਹਨਾਂ ਦੀ ਅਸੀਂ ਮਰਿਆਦਾ ਦੇਖੀ, ਅਸੀਂ ਦਲ ਦੇ ਸਿੰਘ ਆ, ਇਹ ਚੀਜ਼ ਨੂੰ ਅਸੀਂ
ਨਹੀਂ, ਸਾਡੀ ਵੀ ਨੌਲੇਜ ਨਹੀਂ ਹੈਗੀ।
ਨਹੀਂ, ਮੈਂ ਵੀ ਉਹ ਨੈੱਟ 'ਤੇ ਵੀਡੀਓ ਦੇਖੀ ਸੀਗੀ।
ਪੂਰੀ ਕੰਪੀਟੀਸ਼ਨ ਨਾਲ ਕਹਿੰਦੇ ਆ। ਹਾਂ, ਜੇ ਉਹਨਾਂ ਨੇ ਬਾਹਰ ਕਿਸੇ ਬਾਹਰ ਬਾਹਰ ਨੀ- ਥੱਲੇ ਤੱਕ ਅਪਰੋਚ ਰੱਖੀ ਜਾਂ ਉਹਨਾਂ ਦੀ ਗੱਲ ਕਿਸੇ ਨੇ ਪਹੁੰਚਾਈ ਨਹੀਂ ਕਿਸੇ ਨਿਹੰਗ ਸਿੰਘ ਨੇ, ਤਾਂ ਅਸੀਂ ਇਹ ਚੀਜ਼ ਦੀ ਮਾਫੀ ਮੰਗਦੇ ਆ।
ਹਾਂਜੀ।
ਪਰ ਜੇ ਬਾਬਾ ਬਲਵੀਰ ਸਿੰਘ ਜੀ ਤੱਕ ਇਹ ਗੱਲ ਪਹੁੰਚੀ ਹੋਊਗੀ ਤਾਂ ਬਾਬਾ ਬਲਵੀਰ ਸਿੰਘ ਜੀ ਐਕਸ਼ਨ ਲੈਣੇ ਵਾਲੇ ਬੰਦੇ ਆ। ਜੇ ਕੋਈ ਗਲਤੀ ਹੋਊਗੀ ਤਾਂ ਬਾਬਾ ਬਲਵੀਰ ਸਿੰਘ ਜੀ ਕਿਸੇ ਬੰਦੇ ਦੇ ਵਿੱਚ ਤਾਂ ਉਹਦਾ ਸਾਥ ਨਹੀਂ ਦੇਣਗੇ।
ਜੀ।
ਜੇ ਹੱਕ ਸੱਚ ਦੇ ਆ ਤਾਂ ਹੱਕ ਸੱਚ ਦੇ ਪਿੱਛੇ ਖੜਦੇ ਆ ਤੇ ਖੜਦੇ ਆਏ ਆ ਤੇ ਖੜਨਗੇ,
ਉਹਨੂੰ ਬਖਸ਼ਣਾ ਵੀ ਨਹੀਂ, ਉਹਨੂੰ ਬਖਸ਼ਦੇ ਵੀ ਨਹੀਂ।
ਠੀਕ ਹੈ ਜੀ।
ਕਿਉਂਕਿ ਸਾਡੇ ਜਥੇਦਾਰ ਨਾ ਕਿ ਕਦੇ ਹੱਕ ਸੱਚ ਤੋਂ ਪਿੱਛੇ ਹਟੇ ਆ, ਨਾ ਹਟਣੇ ਵਾਲੇ ਆ। ਅਸੀਂ ਤਾਂ ਸਿਰ ਰੱਖ ਕੇ ਤੁਰਦੇ ਆ, ਸਿਰ ਰੱਖ ਕੇ ਤੁਰਨੇ ਵਾਲੀਆਂ ਫੌਜਾਂ ਨੇ, ਜਿੱਥੇ ਰੱਖਤਾ ਤਾਂ ਉਹਦੇ ਦਰ ਹੈ। ਇਹ ਸਾਡਾ ਹੈ ਉਹ ਨਹੀਂ ਜੀ, ਅਸੀਂ ਮੰਨ ਕੇ ਚੱਲਦੇ ਨਹੀਂ ਇਹਨੂੰ ਆਪਣਾ।
ਠੀਕ। ਠੀਕ ਹੈ ਜੀ।
ਇਹ ਗੁਰੂ ਗ੍ਰੰਥ ਸਾਹਿਬ ਦਾ ਤੇ ਉਹਨਾਂ ਦੇ ਦਰ ਤੇ ਹੀ ਬੈਠੇ ਆ ਅਸੀਂ। ਹੁਣ ਵੀ ਹਾਜ਼ਰ ਨਾਜ਼ਰ ਉਹਨਾਂ ਨੂੰ ਮੰਨ ਕੇ ਸਰੂਪ ਰੱਜੀ ਇਹ ਗੱਲ ਕਹਿੰਦੇ ਆ, ਜੇ ਬਾਬਾ ਬਲਵੀਰ ਸਿੰਘ ਜੀ ਨੂੰ ਇਹ ਗੱਲ ਦਾ ਪਤਾ ਲੱਗਦਾ ਤਾਂ ਉਹ ਐਕਸ਼ਨ ਲੈਂਦੇ, ਜ਼ਰੂਰ ਲੈਂਦੇ
ਜੀ। ਮਤਲਬ ਹੁਣ ਤੁਸੀਂ ਆਮ ਜ਼ਿੰਦਗੀ 'ਚ ਵਿਚਰਦੇ ਹੋ ਵੀ ਦਲ 'ਚ ਨਹੀਂ ਰਹਿੰਦੇ, ਜਦੋਂ ਦਲ ਨੂੰ ਲੋੜ ਆਵਾਜ਼ ਪੈਂਦੀ ਆ ਉੱਧਰੋਂ, ਫਿਰ ਉੱਥੇ ਸੇਵਾ 'ਚ ਹਾਜ਼ਰ ਹੋ ਜਾਂਦੇ।
ਜੀ।
ਹਾਂ ਜੀ, ਜੋ
ਹਾਜ਼ਰ ਹੈ ਜੀ, ਜਦੇ ਜਦੇ ਜਾਂਦੇ ਆ ਜੀ।
ਠੀਕ ਹੈ ਜੀ। ਅਤੇ
ਇਹ ਤਾਂ ਬਾਬਾ ਜੀ ਜਦੋਂ ਹੁਣ ਆਪਾਂ ਨੇ ਅਰਦਾਸ ਕਰਾ ਕੇ ਆਪਣਾ ਸਰੀਰ ਦਾ, ਠੀਕ ਹੈ ਨਾ, ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਰੱਖਤਾ, ਜਦ ਆਪਾਂ ਨੇ ਆਪਣਾ ਘਰ ਪਰਿਵਾਰ ਬੱਚੇ ਛੱਡਤੇ, ਮੈਂ ਆਪਣੀ ਜ਼ਮੀਨ ਤੱਕ ਆਪਣੇ ਬੱਚਿਆਂ ਦੇ ਨਾਂ ਲਵਾਤੀ।
ਹਾਂਜੀ।
ਛੋਟੇ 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 ਬੱਚੇ ਆ, ਕੋਈ ਲਵਾਉਂਦਾ ਦੇਖਿਆ ਪਾਪ ਨਹੀਂ। ਆਪਣੇ ਜ਼ਮੀਨ ਜਾਇਦਾਦ ਸਭ ਕੁਛ ਇਹ ਪੈਸਾ ਤਿਆਗ ਕੇ ਤਾਂ ਗੁਰੂ ਗ੍ਰੰਥ ਸਾਹਿਬ ਦੇ ਚਰਨੀ ਲੱਗਿਆ, ਪਰ ਮੈਨੂੰ ਤਿਆਗ ਦੇ ਕੇ
ਵੀ ਸਾਰਾ ਕੁਝ ਤਿਆਗ ਦੇ ਕੇ ਫੇਰ ਜਾ ਕੇ ਦਲ 'ਚ ਫਿਰ ਫਿਰ ਮਤਲਬ ਉੱਧਰ ਹੀ ਸਪੁਰਦ ਹੋ ਜਾਣਾ ਵੀ
ਉਧਰ
ਦਲ ਦੇ ਸਪੋਰਟ।
ਜੋ ਆ ਉਹ ਦਲ ਦਾ ਹੀ ਆ।
ਦਲ ਦਾ ਹੀ ਆ। ਮੈਂ ਆਪਣੇ ਬਾਪ ਨੂੰ ਬਾਪ ਨਹੀਂ ਮੰਨਦਾ, ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਬਾਪ ਦੇ ਬਾਪ ਮੰਨਦਾ। ਮੈਂ ਐਡੀ ਵੱਡੀ ਇੰਟਰਵਿਊ ਤੇ ਇਹ ਗੱਲ ਆਪਣੀ ਪੂਰੀ ਹੋਸ਼ ਆਵਾਜ਼ ਚ ਕਹਿਣਾ, ਕਿਉਂਕਿ ਮੈਂ ਆਪਣੇ ਬਾਪ ਨੂੰ ਉਸ ਟਾਈਮ ਜਾਂ ਬਾਪ ਮੰਨਦਾ ਸੀਗਾ ਜਦ ਮੈਨੂੰ ਜਨਮ ਦਿੱਤਾ, ਜਦ ਮੈਂ ਗੁਰੂ ਗ੍ਰੰਥ ਸਾਹਿਬ ਦੇ ਬਾਣੇ 'ਚ ਨਹੀਂ ਆਇਆ। ਜਿਸ ਦਿਨ ਮੈਂ ਬਾਣੇ 'ਚ ਆ ਕੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਪਿਤਾ ਮੰਨਿਆ, ਉਸ ਤੋਂ ਬਾਅਦ ਮੇਰਾ ਪਰਿਵਾਰ ਨਾਲ, ਮੇਰੇ ਬਾਪ ਨਾਲ ਕੋਈ ਲਿੰਕ ਨਹੀਂ।
ਠੀਕ ਹੈ ਜੀ।
ਹਾਂ, ਮੇਰੀ ਪਾਲਣਾ ਜੋ ਮੇਰਾ ਫਰਜ਼ ਹੈ ਉਹ ਮੈਂ ਆਪਣਾ ਪੂਰਾ ਕਰ ਰਿਹਾ ਘਰ ਰਹਿ ਕੇ, ਪਰਿਵਾਰ 'ਚ ਰਹਿ ਕੇ।
ਹਾਂਜੀ।
ਗਿਸਤੀ ਪਰਿਵਾਰ ਆ ਮੇਰਾ, ਬੱਚੇ ਆ ਦੋ, ਟੀਚਰ ਹੈ ਮੇਰੀ ਘਰ ਵਾਲੀ ਵਾਈਫ ਤੇ ਹਾਂਜੀ, ਤੇ ਆਪਣੇ ਘਰ ਗ੍ਰਸਤੀ ਚਲਾ ਰਹੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ।
ਗੁਰੂ ਮਹਾਰਾਜ ਦੀ ਮਰਿਆਦਾ ਦੇ ਅਨੁਸਾਰ ਉਹਨਾਂ ਨੇ ਕਿਹਾ ਹੈ ਵੀ ਜੇ ਘਰ ਗ੍ਰਸਤੀ ਵਾਲੇ ਬੰਦੇ ਆ ਉਹ ਘਰ ਗ੍ਰਸਤੀ ਚਲਾਉਣ, ਅਸੀਂ ਘਰ ਗ੍ਰਸਤੀ ਚਲਾ ਰਹੇ ਹਾਂ। ਜਦੋਂ ਉਹਨਾਂ ਨੂੰ ਬਾਜ ਪੈਂਦੀ ਆ, ਸਾਨੂੰ ਲੋੜ ਹੁੰਦੀ ਆ ਤਾਂ ਉਹ ਸਾਨੂੰ ਫੋਨ ਕਰਦੇ ਆ।
ਠੀਕ ਹੈ ਜੀ।
ਬਾਬਾ ਬਲਦੇਵ ਸਿੰਘ ਜੀ ਹੈ ਢੋਡੀ ਪਿੰਡੀ ਹੈ, ਬਾਬਾ ਮੱਘਰ ਸਿੰਘ ਜੀ ਹੈ, ਬਾਬਾ ਬਲਵੀਰ ਸਿੰਘ ਜੀ ਹੈ, ਉਹਨਾਂ ਦੇ ਸਾਥੀਆਂ ਥੱਲੇ ਉਹ ਸਾਨੂੰ ਫੋਨ ਕਰਦੇ ਆ, ਅਸੀਂ ਹਾਜ਼ਰ ਨਾਜ਼ਰ ਹੁੰਦੇ ਹਾਂ ਜੀ ਸੇਵਾ 'ਚ।
ਹਾਂਜੀ। ਠੀਕ ਹੈ ਜੀ। ਮਤਲਬ ਵੀ ਆਮ ਨਹੀਂ, ਤੁਸੀਂ ਆਮ
ਹਾਂਜੀ
ਆਮ।
ਜ਼ਿੰਦਗੀ 'ਚ ਰਹਿੰਦੇ ਹੋ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਅਤੇ ਹੁਣ ਤੁਹਾਡੀ ਸੇਵਾ ਕਚਹਿਰੀਆਂ 'ਚ ਪੱਕੀ, ਵੀ ਬਾਣੇ 'ਚ ਹੀ ਰਹਿਣਾ।
ਹਾਂਜੀ, ਬਾਣੇ ਜੀ।
ਅਤੇ ਇਹ ਮਤਲਬ ਹੁਣ ਹੌਲੀ ਹੌਲੀ ਕਰਕੇ ਜਿਹੜਾ ਉਹ ਪ੍ਰੇਮ ਆ ਉਹ ਵੱਧਦਾ ਜਾ ਰਿਹਾ ਲੋਕਾਂ 'ਚ, ਕਿਉਂਕਿ ਇੱਕ ਵਾਰ ਇੱਕ ਇੱਕ ਜਨਰੇਸ਼ਨ 'ਚ ਗੈਪ ਪਿਆ ਜਦੋਂ ਮੈਂ ਦੇਖਿਆ।
ਬਿਲਕੁਲ ਜੀ।
ਹਾਂਜੀ, ਇੱਕ ਚੀਜ਼ ਤੁਹਾਨੂੰ ਹੋਰ ਵੀ ਦੱਸ ਦਿੰਦਾ, ਇਹ ਪੰਥ ਦਲ ਦੇ ਵਿੱਚ ਨਾ ਕੁਛ ਬੰਦੇ ਜਾਂ ਸਰਕਾਰਾਂ ਜਾਂ ਕੁਛ ਇਹ ਬੰਦੇ ਆ ਜਾਂ ਕੁਛ ਇਹ ਅੱਗੇ ਕਰ ਦਿੰਦੇ ਆ ਬੰਦਿਆਂ ਨੂੰ, ਹੈ ਇਹ ਚੀਜ਼ ਹੋ ਸਕਦੀ ਹੈ ਵੀਰ ਜੀ ਵੀ ਹਾਂ ਕੋਈ ਬੰਦਾ ਅੱਗੇ ਕਰਕੇ ਜਾਂ ਬਾਬਾ ਜੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਇੱਦਾਂ ਕਰੀ ਜਾਂਦੀ ਹੈ, ਲੋਕ ਕਰਦੇ ਵੀ ਰਹੇ ਨੇ।
ਹਾਂਜੀ। ਜੀ।
ਪਰ ਬਾਬਾ ਜੀ ਦੀ ਤੁਹਾਨੂੰ ਹਕੀਕਤ ਇਹ ਚੀਜ਼ ਅਸੀਂ ਆਪ ਕਹਿੰਦੇ ਹਾਂ ਹਾਜ਼ਰ ਨਾਜ਼ਰ ਹੋ ਕੇ, ਕਿਉਂਕਿ ਅਸੀਂ ਪੰਥ ਦਲ ਦੇ ਸ਼ਾਗਿਰਦ ਹਾਂ, ਅਸੀਂ ਜਾਪੀਆ ਸਿੰਘ ਹੈ ਔਰ ਸਾਡੇ ਨਾਲ ਕਦੇ ਫਰਕ ਨਹੀਂ ਰੱਖਿਆ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਨਹੀਂ, ਇੱਕ ਹੋਰ ਇੱਕ ਹੋਰ ਬਹੁਤ ਵੱਡੀ ਗੱਲ ਆ ਵੀ ਉਹ ਜਿਹੜੀ ਬਾਟੇ ਦੋ ਹੋਣ ਵਾਲੀ ਗੱਲ ਉਹ ਸੱਚੀ ਆ?
ਨਹੀਂ ਜੀ, ਸਾਡੇ ਅੱਜ ਤਾਂ ਇੱਕ ਬਾਟੇ 'ਚ ਛਕਿਆ ਜੀ।
ਕਿਸੇ ਟਾਈਮ 'ਚ ਹੁੰਦੇ ਸੀ, ਕਿਸੇ ਟਾਈਮ 'ਚ ਹੁੰਦੀ ਸੀ,
ਕੋਈ ਸਮਾਂ ਸੀ ਉਦੋਂ
ਕੋਈ
ਕੋਈ ਸਮਾਂ ਸੀ
ਸੀ,
ਸਮਾਂ, ਹਾਂ।
ਜਦੋਂ ਆਉਂਦੀ ਸੀ।
ਵੀ ਅੱਜ ਕੱਲ੍ਹ ਉਹ ਗੱਲ ਨਹੀਂ ਹੈਗੀ,
ਨਹੀਂ ਨਹੀਂ ਜੀ, ਅੱਜ ਕੱਲ੍ਹ
ਅੱਜ ਉਹ ਗੱਲ ਨਹੀਂ ਹੈ, ਅੱਜ ਇੱਕੋ
ਇੱਕੋ ਹੀ ਬਾਟਾ।
ਅੱਜ ਤਾਂ ਇੱਕੋ ਬਾਟਾ, ਇੱਕੋ
ਹੀ ਬਾਟਾ, ਇੱਕੋ ਹੀ ਬਾਟਾ ਚੱਲਦਾ, ਕੋਈ ਅਲੱਗ ਬਾਟਾ ਨਹੀਂ।
ਠੀਕ ਹੈ ਜੀ।
ਬਾਟਾ ਚੱਲਦਾ ਜੀ।
ਕਿਸੇ ਸਮੇਂ 'ਚ ਹੁੰਦਾ ਸੀਗਾ, ਪਹਿਲਾਂ ਹੁੰਦਾ ਸੀਗਾ ਜਾਤ ਪਾਤ ਦਾ ਰੱਖਿਆ ਜਾਂਦਾ, ਬਿਲਕੁਲ ਉਹ ਸੋਧ ਸੀ।
ਵੀ ਪਹਿਲਾਂ ਵੀ ਹੁਣ ਉਹ ਚੀਜ਼ ਸੋਧ ਕੇ ਸਹੀ ਕਰ ਦਿੱਤੀ ਗਈ ਆ। ਇਹ ਵੀ ਬਹੁਤ ਵੱਡੀ ਗੱਲ ਆ, ਕਿਉਂਕਿ ਲੋਕ ਇਹ ਚੀਜ਼ ਦਾ ਬਹੁਤ ਕਰਦੇ ਆ, ਕਹਿੰਦੇ ਵੀ ਜਿਹੜੀ ਨਿਹੰਗ ਸਿੰਘ ਜਥੇਬੰਦੀਆਂ ਨੇ ਵੱਡੀਆਂ ਵੱਡੀਆਂ, ਵੀ ਉਹਨਾਂ ਦੇ ਵਿੱਚ ਹਜੇ ਵੀ ਜਾਤ ਪਾਤ ਦਾ ਜਿਹੜਾ ਵਿਤਕਰਾ ਉਹ ਚੱਲਦਾ, ਵੀ ਬਾਟੇ ਅਲੱਗ ਅਲੱਗ ਚੱਲਦੇ ਆ।
ਬਾਕੀ ਜਥੇਬੰਦੀਆਂ ਦਾ ਅਸੀਂ ਕਹਿ ਨਹੀਂ ਸਕਦੇ, ਬੁੱਢਾ ਦਲ ਦੇ ਵਿੱਚ ਬਾਟਾ ਇੱਕ ਚੱਲਦਾ,
ਹਾਂਜੀ। ਬੁੱਢਾ ਦਲ 'ਚ ਬਾਟਾ ਇੱਕ ਚੱਲਦਾ।
ਬੁੱਢੇ ਦਾ।
ਬਾਟਾ ਇੱਕ।
ਠੀਕ ਹੈ ਜੀ। ਫਿਰ ਹੁਣ ਜ਼ਿੰਦਗੀ ਆਨੰਦ 'ਚ ਲੰਘਦੀ ਆ,
ਬਿਲਕੁਲ ਚੜ੍ਹਦੀ ਕਲਾ, ਮਾਲਕ ਦੀ ਕਿਰਪਾ, ਉਸ ਅਕਾਲ ਪੁਰਖ ਦਾ ਸ਼ੁਕਰੀਆ ਅਦਾ ਕਰਦੇ ਹਾਂ।
ਹਾਂਜੀ, ਆਨੰਦ 'ਚ ਚੜ੍ਹਦੀ ਕਲਾ ਹੈ।
ਵੀ ਪੜ੍ਹਾਈਆਂ ਵੀ ਕੀਤੀਆਂ, ਨੌਕਰੀਆਂ ਵੀ ਕਰੀਆਂ, ਸੇਵਾ ਵੀ ਚੱਲਦੀ ਆ।
ਸਭ ਕੁਛ ਕਰਿਆ ਜੀ, ਸਭ ਕੁਛ ਕਰਿਆ ਜੀ।
ਠੀਕ ਜੀ। ਫਰਲੇ ਦੀ ਮਰਿਆਦਾ ਕੀ ਹੁੰਦੀ ਹੈ ਜੇ ਸਿੰਘ ਨੂੰ ਫਰਲਾ ਮਿਲ ਜਾਂਦਾ?
ਫਰਲੇ ਦੀ ਮਰਿਆਦਾ ਤਾਂ ਉਹੀ ਮਰਿਆਦਾ,
ਸਵੇਰੇ ਉੱਠ ਕੇ ਜੀ ਪੰਜ ਬਾਣੀਆਂ ਦਾ ਨਿਤਨੇਮ, ਸਵੇਰੇ ਉੱਠ ਕੇ
ਨਿਤਨੇਮ ਤਾਂ ਕਰਨਾ ਹੀ ਕਰਨਾ ਹਰ ਸਿੱਖ
ਹਾਂਜੀ,
ਦੋ
ਨੂੰ ਉੱਠ
ਨਿਤਨੇਮ ਤਾਂ ਸਾਰੇ ਮਤਲਬ ਜੋ ਵੀ।
ਵਜੇ ਦਾ ਮਾਰਨਿੰਗ ਟਾਈਮ ਦੇ ਵਿੱਚ, ਹਾਂਜੀ, ਸਾਰੇ ਪੂਰੀ ਮਰਿਆਦਾ ਵੀਰ ਜੀ। ਕੁਛ ਜਿੱਦਾਂ ਕਿ ਦੂਜੇ ਬੰਦਿਆਂ ਨਾਲੋਂ ਫਰਲੇ ਦੀ ਮਰਿਆਦਾ ਬਹੁਤ ਜ਼ਿਆਦਾ ਬੜੀ ਹੈ।
ਫਰਲੇ ਦੇ ਵਿੱਚ ਇਹ ਹੈ ਵੀ ਸਿਰ ਕਦੀ ਨੰਗਾ ਨਹੀਂ ਰੱਖਣਾ ਤੁਸੀਂ, ਸਿਰ ਕਦੀ ਨੰਗਾ ਨਹੀਂ ਰੱਖਣਾ, ਫਰਲਾ ਹਰ ਟਾਈਮ
ਹਾਂਜੀ, ਮੈਂ ਉਹੀ ਉਹੀ ਪੁੱਛਦਾ ਵੀ ਜਿਹੜੀ ਫਰਲੇ ਦੀ ਮਰਿਆਦਾ।
ਹਾਂਜੀ, ਫਰਲਾ ਆਪਣੇ ਸਰੀਰ ਤੋਂ ਜਦ ਤੱਕ ਤੁਸੀਂ ਮਰਦੇ ਨਹੀਂ ਹੈਗੇ।
ਸਿਰ 'ਤੇ ਚੜ੍ਹਨਾ ਚਾਹੀਦਾ। ਜਦੋਂ ਇਸ਼ਨਾਨ ਵੀ ਕਰਨਾ ਤਾਂ ਲੱਕ ਦੇ ਨਾਲ ਬੰਨ੍ਹਣਾ ਜਾਂ ਮੋਢੇ 'ਤੇ ਰੱਖਣਾ ਫਰਲੇ ਨੂੰ, ਫਰਲੇ ਨੂੰ ਥੱਲੇ ਨਹੀਂ ਲਾਉਣਾ, ਸਰੀਰ ਦੇ ਨਾਲ ਰੱਖਣਾ ਹਰ ਟਾਈਮ।
ਠੀਕ ਹੈ ਜੀ।
ਦੋ ਵਾਰ ਦਸਤਾਰ ਸਜਾਉਣੀ ਹੈ ਦਿਨ ਦੇ ਵਿੱਚ ਘੱਟ ਤੋਂ ਘੱਟ।
ਦਿਨ 'ਚ
ਦਿਨ 'ਚ ਦੋ ਵਾਰ।
ਹਾਂਜੀ,
ਇੱਕ ਵਾਰ ਤਾਂ ਚਲੋ ਅੰਮ੍ਰਿਤ ਵੇਲੇ ਹੋ ਜਾਂਦੀ ਆ
ਅੰਮ੍ਰਿਤ ਇੱਕ ਵਾਰ
ਹਾਂਜੀ, ਅੰਮ੍ਰਿਤ ਵੇਲੇ ਇੱਕ ਵਾਰੀ
ਜਦੋਂ ਆਪਾਂ ਤਿਆਰ ਹੋਣਾ।
ਦਿਨ ਵੇਲੇ ਔਰ ਤਿੰਨ ਵਜੇ ਚਾਰ ਵਜੇ।
ਠੀਕ ਹੈ ਜੀ।
ਤਿੰਨ ਵਜੇ ਚਾਰ ਵਜੇ ਤੁਸੀਂ ਕਦ ਮਰਜ਼ੀ ਹਾਂਜੀ ਸਜਾ ਸਕਦੇ ਹੋ।
ਠੀਕ ਹੈ ਜੀ। ਅਤੇ ਜਿਹੜਾ ਫਰਲੇ ਵਾਲਾ ਸਿੰਘ ਆ ਉਹ ਮਹਾਰਾਜ ਸਰੂਪ ਉਹ ਹੱਥ 'ਤੇ ਰੱਖਦਾ,
ਹਾਂਜੀ।
ਹਾਂਜੀ, ਨਹੀਂ
ਉਹ ਸਿਰ 'ਤੇ ਨਹੀਂ ਰੱਖ ਸਕਦਾ, ਉਹਦਾ ਕਾਰਨ?
ਨਹੀਂ
ਉਹਦਾ ਕਾਰਨ ਮਹਾਰਾਜ ਦਾ ਨਿਸ਼ਾਨ ਝੁੱਲ ਰਿਹਾ ਉੱਪਰ, ਉਹਨਾਂ ਦੇ ਨਿਸ਼ਾਨ ਦੇ ਉੱਪਰ ਮਹਾਰਾਜ ਦੇ ਸਰੂਪ ਨਹੀਂ ਰੱਖਿਆ ਜਾ ਸਕਦਾ, ਨਿਸ਼ਾਨ ਦੇ
ਵੀ ਇਹ ਨਿਸ਼ਾਨ ਸਾਹਿਬ ਹੈ, ਵੀ ਨਿਸ਼ਾਨ ਸਾਹਿਬ ਹੈ।
ਹਾਂਜੀ, ਇਹ ਨਿਸ਼ਾਨ ਸਾਹਿਬ ਆ ਵੀਰ ਜੀ।
ਉੱਪਰ ਨਹੀਂ ਰੱਖਿਆ ਜਾ ਸਕਦਾ ਸਰ,
ਨਿਸ਼ਾਨ ਸਾਹਿਬ ਦੇ ਉੱਪਰ ਅਸੀਂ ਜਿੱਦਾਂ ਕਿ ਇਹ ਜੱਟ ਜ਼ਿਮੀਂਦਾਰ ਆ, ਮੈਂ ਡੰਗਰ ਵੀ ਰੱਖੇ ਹੋਏ ਨੇ।
ਹਾਂਜੀ।
ਹੁਣ ਮੈਂ ਕੱਖ ਵੀ ਚੱਕਦਾ ਤਾਂ ਮੈਂ ਆਪਣੀ ਢੂਹੀ ਤੇ ਏਦਾਂ ਰੱਖ ਕੇ ਢੂਹੀ ਤੇ ਚੱਕਦਾ, ਮੈਂ ਕਦੇ ਵੀ ਫਰਲੇ ਦੇ ਉੱਤੇ ਕੱਖ ਨਹੀਂ
ਹਾਂ,
ਨਿਸ਼ਾਨ ਦੇ ਉੱਪਰ ਕੋਈ ਰੱਖ ਨਹੀਂ
ਵੀ ਕੁਛ ਵੀ ਚੀਜ਼ ਆਪਾਂ ਸਿ- ਸਿਰ ਤੇ ਲਿਜਾ ਹੀ ਨਹੀਂ
ਨਹੀਂ
ਨਹੀਂ ਨਹੀਂ
ਸਕਦੇ।
ਰੱਖ।
ਲਿਜਾ ਨਹੀਂ।
ਇੱਕ ਵਾਰ ਜਦੋਂ ਨਿਸ਼ਾਨ ਸਾਹਿਬ ਝੁੱਲ ਗਿਆ, ਫਰਲਾ ਝੁਲਾ ਤਾ ਆਪਾਂ, ਫਿਰ ਆਪਾਂ ਕੋਈ ਚੀਜ਼ ਨਹੀਂ ਕਰ ਸਕਦੇ।
ਇਹ ਤਾਂ ਵੀਰ ਜੀ ਜੇ ਤੁਸੀਂ ਸਾਨੂੰ ਕੋਈ ਕਹਿ ਦੇਵੇ ਵੀ ਇਹ ਸਿਰ ਨੀਵਾਂ ਕਰਦੇ ਤਾਂ ਇਹ ਨੀਵਾਂ ਵੀ ਨਹੀਂ ਹੋ ਸਕਦਾ ਜੀ, ਇਹ ਗਰਦਨ ਚਲੇ
ਹਾਂ,
ਬੜੇ ਲੋਕ ਆ ਜਿਹੜੇ ਬੜੇ ਲੋਕ ਆ ਜਿਹੜੇ ਜਿਨ੍ਹਾਂ ਨੂੰ ਫਰਲਾ ਮਿਲ ਜਾਂਦਾ, ਪਰ ਉਹ ਫਰਲਾ ਕੁਛ ਸਮਾਂ ਝਲਾਉਂਦੇ ਆ, ਬਾਅਦ ਚੋਂ ਫੇਰ ਛੱਡ ਕੇ ਉੱਧਰ ਨੂੰ ਹੋ ਜਾਂਦੇ ਆ।
ਜਾਊ ਪਰ ਸਰ ਨੀਵਾਂ ਨਹੀਂ ਹੋ ਸਕਦਾ ਜੀ।
ਕੀ ਉਹ ਮਤਲਬ ਉਹਨਾਂ ਨੂੰ ਕੋਈ ਫਿਰ ਦੰਡ ਨਹੀਂ ਲੱਗਦਾ, ਕੁਛ ਹੁੰਦਾ ਨਹੀਂ?
ਨਹੀਂ ਬਾਬਾ ਜੀ,
ਵੈਸੇ ਇਹੋ ਜਿਹਾ ਕੇਸ ਅੱਜ ਤੱਕ ਸਾਡੇ ਨੌਲੇਜ ਤਾਂ ਕੋਈ ਆਇਆ ਨਹੀਂ ਗਾ ਵੀ ਫਰਲਾ ਕਿਸੇ ਨੇ ਇਸ ਤਰ੍ਹਾਂ ਕੀਤਾ ਹੋਵੇ।
ਨਹੀਂ, ਮੇਰੀ ਨੌਲੇਜ ਆਇਆ, ਮੈਂ ਤੁਹਾਨੂੰ ਤਾਂ ਹੀ ਪੁੱਛਿਆ ਵੀ
ਜੇ ਕੋਈ ਕਰੂਗਾ ਵੀ ਤਾਂ ਉਹ ਦੰਡ ਦਾ ਭਾਗੀਦਾਰ ਹੈ।
ਭਾਗੀਦਾਰ।
ਫਰਲਾ ਸਜਾਇਆ, ਫਰਲਾ ਮਿਲਿਆ ਵੀ ਫਰਲਾ।
ਦੇਖੋ, ਇਹ ਮਿਲਿਆ ਪੰਜ ਮਹਾਕਾਲਾਂ ਨੇ ਇਕੱਠੇ ਹੋ ਕੇ ਇਹ ਫਰਲਾ ਦਿੱਤਾ, ਔਰ ਜਦੋਂ ਇਹਨੂੰ ਜੇ ਵਧਾਉਣਾ ਵੀ ਹੈ ਕਿਸੇ ਨੇ ਤਾਂ ਉਹ ਪੰਜ ਮਹਾਕਾਲ ਇਕੱਠੇ ਹੋ ਕੇ ਹੀ ਇਹਨੂੰ ਵਧਾ ਸਕਦੇ, ਜੇ ਕੋਈ ਜ਼ਿਆਦਾ ਗਲਤੀ ਕਰਦਾ।
ਠੀਕ ਹੈ ਜੀ। ਵੀ ਉਸ ਤੋਂ ਪਹਿਲਾਂ ਨਹੀਂ ਕੋਈ ਵਧਾ ਸਕਦਾ,
ਹਾਂਜੀ, ਇਕੱਲਾ ਬੰਦਾ ਕੋਈ ਨਹੀਂ ਇਹਨੂੰ ਕਰ ਸਕਦਾ।
ਇਕੱਲਾ ਬੰਦਾ ਕੋਈ ਨਹੀਂ ਇਹਨੂੰ ਵਧਾ ਸਕਦਾ।
ਬਾਬਾ ਜੀ, ਇਹ ਨਿਸ਼ਾਨ ਹੈ, ਇਹ ਜਿਹੜੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਆਪਣੇ ਜ਼ਰੂਰੀ
ਘੱਟ ਤੋਂ ਘੱਟ ਪੰਜ ਫਰਲੇ ਵਾਲੇ ਸਿੰਘ ਹੋਣੇ ਜ਼ਰੂਰੀ ਨੇ ਇਹਨੂੰ ਵਧਾਉਣ ਲਈ, ਜੇ ਵਧਾਉਣਾ ਵੀ ਹੈ ਜਾਂ ਚੜਾਉਣਾ ਵੀ ਹੈ। ਉਹਨਾਂ
ਚੜਾਉਣਾ ਉਹੀ ਕਰ ਸਕਦੇ ਆ, ਕਿਉਂਕਿ
ਉਹੀ ਕਰਨਗੇ ਸੇਵਾ।
ਉਹਨਾਂ ਪੰਜਾਂ ਦਾ ਹੱਥ ਲੱਗੂਗਾ ਫਿਰ ਇਹ ਫਰਲਾ ਚੜੂਗਾ ਸਿਰ ਤੇ।
ਉਹਨਾਂ ਦਾ ਹੀ ਹੱਕ ਹੈ।
ਤੇ ਲੋ ਲੋਕਾਂ 'ਚ ਇਹ ਇੱਕ ਚੀਜ਼ ਹੋਰ ਕਲੀਅਰ ਕਰਿਓ ਵੀ ਦਲ ਪੰਥ ਜਿਹੜੇ ਅੱਜ ਕੱਲ੍ਹ ਆਪਾਂ ਕਹਿੰਦੇ ਹਾਂ ਬੁੱਢਾ ਦਲ ਆ, ਚਾਹੇ ਇਹਦੇ ਵਿੱਚੋਂ ਵੱਖਰੇ ਵੱਖਰੇ ਹੋ ਗਏ ਨਾ, ਵੀ ਅਲੱਗ-ਅਲੱਗ ਜਥੇਬੰਦੀਆਂ ਬਣੀਆਂ, ਵੀ ਇਹ ਲੋਕ ਕਹਿੰਦੇ ਆ ਵੀ ਜਿਵੇਂ ਆਮ ਸੰਪਰਦਾਵਾਂ ਨੇ ਵੀ ਬੁੱਢਾ ਦਲ ਸੰਪਰਦਾ, ਕੀ ਬੁੱਢਾ ਦਲ ਸੰਪਰਦਾ ਜਾਂ ਬੁੱਢਾ ਦਲ ਆਪ ਪੰਥ ਹੈ?
ਨਹੀਂ, ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਹੀ ਇਹ ਗੱਲ ਦੱਸਤੀ ਹੈ, ਗੁਰੂ ਮਹਾਰਾਜ ਦਾ ਥਾਪੜਾ ਦੇ ਕੇ ਬਣਾਇਆ ਹੋਇਆ ਦਲ ਹੈ, ਇਹ ਕੋਈ ਸੰਪਰਦਾਇ ਨਹੀਂ ਹੈ। ਉਸ ਤੋਂ ਬਾਅਦ ਬੁੱਢਾ ਦਲ ਨੇ ਆਪਣਾ ਜਦੋਂ ਜਦੋਂ ਜ਼ਿਆਦਾ ਉਹ ਹੋ ਗਿਆ,
ਇਹ ਪੰਜਵਾਂ ਤਖਤ ਹੈ ਜੀ।
ਹਾਂਜੀ।
ਸੰਖਿਆ ਜ਼ਿਆਦਾ ਹੋਣ ਲੱਗੀ, ਤਾਂ ਇਹਨਾਂ ਨੇ ਫਿਰ ਆਪਣੇ ਚਾਰ ਤਰਨਾ ਦਲ ਬਣਾਏ ਬੁੱਢਾ ਦਲ ਨੇ।
ਹਾਂਜੀ। ਚਾਰ। ਠੀਕ ਹੈ ਜੀ।
ਉਹਨਾਂ ਦੇ ਵੱਖ ਵੱਖ ਬੰਦੇ ਬਣਾਏ, ਆਪਣੇ ਅਹੁਦੇਦਾਰ ਬਣਾਏ, ਸਭ ਕੁਛ ਕੀਤਾ, ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ।
ਵੀ ਜਥੇਦਾਰੀਆਂ ਦਿੱਤੀਆਂ ਜਦ।
ਉਹ ਤਰਨਾ ਦਲ ਦੇ ਨਾਂ 'ਤੇ ਹੁਣ ਤਰਨਾ ਤਰਨਾ ਦਲ ਦੇ ਵਿੱਚੋਂ ਅੱਗੇ ਮਿਸਲਾਂ ਬਣਨ ਲੱਗ ਪਈਆਂ ਨੇ,
ਜੀ। ਹਾਂਜੀ। ਵੀ ਉਹ ਸ਼ਹੀਦ ਸਿੰਘਾਂ ਦੇ ਨਾਮ ਤੇ ਮਿਸਲਾਂ ਨਿਕਲੀਆਂ ਨੇ
ਮਿਸਲਾਂ ਨਿਕਲਣ ਲੱਗ ਪਈਆਂ ਨੇ ਅੱਗੇ।
ਮਿਸਲਾਂ ਬਾਈ ਅੱਗੇ ਤੋਂ
ਅੱਗੇ ਤੋਂ ਅੱਗੇ,
ਪੁਰਾਤਨ 'ਚ ਇਹੋ ਹੀ ਹੈ, ਬੁੱਢਾ ਦਲ ਹੈ। ਉਸ ਤੋਂ ਬਾਅਦ ਚਾਰ ਤਰਨਾ ਦਲ ਇਹਨਾਂ ਨੇ ਬਣਾਏ ਨੇ।
ਵੀ ਜਿਹੜੇ ਜਿੰਨੇ ਵੀ ਨੌਜਵਾਨ ਸਿੰਘ ਸੀਗੇ।
ਇੱਕ ਦਮਦਮੀ ਟਕਸਾਲ ਬਣਾਈ ਸੀ, ਇਹ ਪੰਜ ਇਹਨਾਂ ਨੇ ਬਣਾਏ ਸੀ।
ਹਾਂਜੀ। ਠੀਕ ਹੈ ਜੀ।
ਬਾਕੀ ਹੋਰ ਕੋਈ ਉਹ ਨਹੀਂ ਹੈ, ਬਾਕੀ ਸਭ ਇਹਨਾਂ ਦੇ ਅੱਗੇ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਚੱਲਦੇ ਰਹਿੰਦੇ।
ਵੀ ਨਿ ਵੀ ਜਿਹੜੀ ਜਿਹੜੀ ਜਿਹੜਾ ਤੋਰਾ ਤੁਰਿਆ ਬਾਬਾ ਵਿਨੋਦ ਸਿੰਘ ਤੋਂ ਹੀ ਤੁਰਿਆ,
ਬਾਬਾ ਵਿਨੋਦ ਸਿੰਘ ਜੀ ਪਹਿਲੇ ਜਥੇਦਾਰ ਸੀ ਬੁੱਢਾ ਦਲ ਦੇ।
ਜਿੰਨੀਆਂ ਵੀ ਹੁਣ ਤੱਕ ਸੰਪਰਦਾਵਾਂ ਨਿਕਲੀਆਂ ਨੇ।
ਬਾਬਾ ਬੁੱਢਾ ਜੀ ਦੇ ਨਾਂ 'ਤੇ ਦਲ ਦੀ ਸਥਾਪਨਾ ਕੀਤੀ ਸੀ ਬਾਬਾ ਜੀ ਨੇ, ਗੁਰੂ ਮਹਾਰਾਜ ਨੇ।
ਹਾਂਜੀ। ਬਾਬਾ ਬੁੱਢਾ ਸਾਹਿਬ ਨੇ ਛੇਵੇਂ ਪਾਤਸ਼ਾਹ ਮਹਾਰਾਜ ਤੱਕ ਸੇਵਾ
ਹਾਂ ਜੀ,
ਛੇਵੇਂ ਪਾਤਸ਼ਾਹ,
ਕਰੀ, ਪਹਿਲੀ ਪਾਤਸ਼ਾਹੀ ਤੋਂ ਲੈ ਕੇ।
ਹਾਂ ਜੀ, ਕਿਉਂਕਿ ਚੋਲੇ ਦੀ ਬਖਸ਼ਿਸ਼ ਹੀ ਛੇਵੇਂ ਪਾਤਸ਼ਾਹ ਨੇ ਕੀਤੀ ਸੀ ਪਹਿਲਾਂ,
ਛੇਵਾਂ ਪਾਤਸ਼ਾਹ ਨੇ,
ਜੀ। ਜੋ ਜੋ ਸ਼ਾਸਤਰਾਂ ਦੀ ਸੇਵਾ ਜਾਂ ਉਹ ਸਾਰੀ
ਉਹਨਾਂ ਨੇ ਸ਼ੁਰੂ ਕੀਤੀ
ਉਹ
ਛੇਵੇਂ ਪਾਤਸ਼ਾਹ
ਸੀ।
ਛੇਵੇਂ
ਮਹਾਰਾਜ ਤੋਂ,
ਬਿਲਕੁਲ ਬਿਲਕੁਲ,
ਪਾਤਸ਼ਾਹ ਨੇ
ਫੌਜ ਤੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਤਿਆਰ ਕਰਤੀ ਸੀ।
ਹਾਂਜੀ,
ਕਰਤੀ।
ਹਾਂਜੀ।
ਉਹੀ ਚੱਲ ਰਹੀ ਹੈ, ਉਹੀ ਮਰਿਆਦਾ ਚੱਲ ਰਹੀ ਹੈ, ਉਹੀ ਸਭ ਕੁਝ ਚੱਲ ਰਿਹਾ।
ਉਹ ਫੌਜ ਉੱਦਾਂ ਹੀ ਸਾਰਾ ਉੱਦਾਂ ਹੀ ਤੁਰ ਚਲੀ ਆ ਰਹੀ ਹੈ।
ਬਸ ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਛਕਾ ਕੇ ਸਿੰਘ ਤੋਂ ਸ਼ੇਰ ਬਣਾ ਦਿੱਤੇ, ਬਸ ਇੰਨਾ ਹੀ ਫਰਕ ਪਿਆ।
ਜੀ।
ਖਾਲਸੇ ਬਣ ਗਿਆ। ਉਹ ਪਹਿਲੇ ਰਾਮ ਰਾਏ, ਫਲਾਣਾ ਰਾਏ, ਢਮਕਾਣਾ ਰਾਏ ਹੁੰਦੇ ਸੀ, ਹੁਣ ਸਿੰਘ ਹੋ ਗਏ ਸਾਰੇ।
ਸਿੰਘ ਜਾਣੀ ਕਿ ਜਿਹੜੀ ਪੱਕੀ ਮੋਹਰ ਮਹਾਰਾਜ ਨੇ ਲਾਤੀ,
ਹਾਂ ਜੀ, ਮਹਾਰਾਜ ਨੇ ਪੱਕੀ ਮੋਹਰ ਲਾ।
ਪੱਕੀ ਮੋਹਰ
ਜਨਮ ਮਰਨ ਤੋਂ ਮੁਕਤ ਕੀਤਾ, ਜਿਹੜਾ ਮੌਤ ਦਾ ਭੈ ਖਤਮ ਕਰਿਆ।
ਕੀਤਾ ਜੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ, ਸਾਡੇ ਨਾਲ ਵਿਚਾਰ ਸਾਂਝੇ ਕੀਤੇ, ਤੇ ਇਸੇ ਤਰ੍ਹਾਂ ਅੱਗੇ ਹੋਰ ਕਿਸੇ ਸ਼ਖਸੀਅਤ ਨੂੰ ਲੈ ਕੇ ਜਲਦੀ ਤੁਹਾਡੀ ਕਚਹਿਰੀ ਹਾਜ਼ਰ ਹੋਵਾਂਗੇ। ਉਦੋਂ ਤੱਕ ਮੈਨੂੰ ਦੇਣਾ ਇਜਾਜ਼ਤ, ਨਾਲ ਮੇਰੀ ਸਾਰੀ ਟੀਮ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।